ਖੇਤੀਬਾੜੀ ਦੇ ਨਾਲ ਨਾਲ ਖੇਤੀ ਸਹਾਇਕ ਕਿੱਤੇ ਅਪਣਾਉਣਾ ਅੱਜ ਦੇ ਕਿਸਾਨ ਲਈ ਬਹੁਤ ਅਹਿਮੀਅਤ ਰੱਖਦਾ ਹੈ। ਖੇਤੀਬਾੜੀ ਦੇ ਨਾਲ ਨਾਲ ਡੇਅਰੀ, ਮੁਰਗੀ ਪਾਲਣ, ਬੱਕਰੀ ਪਾਲਣ, ਮੱਛੀ ਪਾਲਣ, ਸ਼ਹਿਦ ਉਤਪਾਦਨ ਜਿਹੇ ਸਹਾਇਕ ਕਿੱਤੇ ਅਪਣਾ ਕੇ ਕਿਸਾਨ ਆਪਣੀ ਆਮਦਨ ਵਿੱਚ ਭਰਪੂਰ ਵਾਧਾ ਕਰ ਸਕਦਾ ਹੈ। ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਅਤੇ ਫਸਲ ਵਿਭਿੰਨਤਾ ਕਰਕੇ ਵੀ ਕਿਸਾਨ ਆਰਥਿਕ ਖੁਸ਼ਹਾਲ ਹੋ ਸਕਦੇ ਹਨ।
ਮੇਰਾ ਨਾਮ ਗੁਰਮੀਤ ਸਿੰਘ, ਪਿੰਡ ਗਾਮੇਵਾਲਾ, ਡਿਸਟ੍ਰਿਕਟ ਫਿਰੋਜ਼ਪੁਰ। ਮੈਂ ਇੱਕ ਕਿਸਾਨ ਆ। ਕਿਸਾਨੀ ਜਿਹੜੀ ਆ ਸਾਨੂੰ ਕੀ ਵਿਰਾਸਤ ਚੋਂ ਮਿਲੀ ਆ। ਸਾਡੇ ਪਹਿਲੋਂ ਵੱਡੇ ਜੋ ਕਿ ਕਿਸਾਨੀ ਤੇ ਡੇਅਰੀ ਦਾ ਕੰਮ ਕਰਦੇ ਸੀ। ਮੈਂ ਸੰਨ 82 ਦੇ ਵਿੱਚ ਮੈਟ੍ਰਿਕ ਪਾਸ ਕਰਕੇ ਕਿਸਾਨੀ ਦੇ ਵੱਲ ਨੂੰ ਆ ਗਿਆ। ਇਹ ਜਿਹੜੀ ਕਿਸਾਨੀ ਆ ਜਿਹੜੀ ਆ ਵੱਡੇ ਪਹਿਲੋਂ ਹੋਰ ਤਰੀਕੇ ਨਾਲ ਕਰਦੇ ਸੀ, ਸਾਨੂੰ ਹੌਲੀ ਹੌਲੀ ਉਹਨੂੰ ਬਦਲਣਾ ਪਿਆ। ਮੈਂ ਜੀ ਸੰਨ 2012 ਦੇ ਵਿੱਚ ਯੂਨੀਵਰਸਿਟੀ ਤੋਂ ਤਕਨੀਕ ਸਿੱਖਿਆ ਲੈ ਕੇ ਮੱਖੀ ਫਾਰਮ ਦਾ ਵੀ ਕੰਮ ਨਾਲ ਕੀਤਾ ਸ਼ੁਰੂ ਨਾਲ, ਕਿਉਂਕਿ ਜਿਹੜੀ ਆ ਫਸਲ ਦੀ ਜਿਹੜੀ ਆ ਆਮਦਨ ਘੱਟ ਹੋਣ ਕਾਰਨ ਮੈਂ ਇੱਕ ਨਾਲ ਮੱਛੀ ਫਾਰਮ ਹੀ ਬਣਾਇਆ, ਜੋ ਮੱਛੀ ਮਹਿਕਮੇ ਤੋਂ ਟ੍ਰੇਨਿੰਗ ਲਈ ਤੇ ਜਿਹੜੀ ਟ੍ਰੇਨਿੰਗ ਲੈ ਕੇ ਮੈਂ ਇੱਕ ਮੱਛੀ ਫਾਰਮ ਬਣਾਇਆ। ਮੱਛੀ ਫਾਰਮ ਦੇ ਕੰਢਿਆਂ ਦੇ ਉੱਤੇ ਜੋ ਮੱਖੀ ਮੇਰੀ ਪਲਦੀ ਪਈ ਆ ਜੀ। 18-19 ਦੇ ਵਿੱਚ ਆਰਗੈਨਿਕ ਸਾਡੇ ਕੋਲ ਯੂਨੀਵਰਸਿਟੀ ਜਾਣ ਕਰਕੇ ਸਾਨੂੰ ਆਰਗੈਨਿਕ ਵੱਲ ਪ੍ਰੇਰਿਆ। ਇਹਨਾਂ ਦੇ ਪ੍ਰੇਰਨ ਕਰਕੇ ਅਸੀਂ ਜਿਹੜੀ 4-5 ਕਿੱਲੇ ਦੇ ਵਿੱਚ ਆਰਗੈਨਿਕ ਕਰ ਰਹੇ ਹਾਂ ਜੀ। ਆਰਗੈਨਿਕ ਇਸ ਤਰ੍ਹਾਂ ਜੀ, ਜਿਵੇਂ ਹਲਦੀ ਆਪ ਪ੍ਰੋਸੈਸ ਕਰਕੇ ਮੈਂ ਜਿਹੜੀ ਆ ਕਿ ਤਿਆਰ ਕਰਕੇ ਉਹਨੂੰ ਕਿਲੋਆਂ ਦੇ ਨਾਲ ਜਾਂ ਇਹਨਾਂ ਦੇ ਨਾਲ ਬਾਹਰ ਪਰਚੂਨ ਵੇਚੀ ਜਾਂਦੀ ਹੈ ਜੀ। ਫਿਰ ਮੈਂ ਇਸ ਤਰ੍ਹਾਂ ਤੋਂ ਟ੍ਰੇਨਿੰਗ ਲੈ ਕੇ GS7 ਸਰੋਂ, ਜਦੋਂ ਕਿ ਪਿਛਲੇ 3-4 ਸਾਲ ਤੋਂ ਮੈਂ ਬੀਜਦਾ ਆ ਰਿਹਾ ਜੀ। ਇਹਦਾ ਤੇਲ ਵੀ ਬਹੁਤ ਵਧੀਆ ਜੀ, ਇਹ ਨਿਕਲਦੀ ਵੀ ਬਹੁਤ ਵਧੀਆ ਹੈ ਤੇ ਜਿਹੜੀਆਂ ਮੇਰੀਆਂ ਮੱਖੀਆਂ ਵੀ ਇੱਥੇ ਪਲ ਜਾਂਦੀਆਂ ਨੇ ਜੀ, ਕਿਉਂਕਿ ਮੈਨੂੰ ਮਾਈਗ੍ਰੇਸ਼ਨ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਮੱਖੀ ਸਾਰੀ ਇਸੇ ਦੇ ਉੱਤੇ ਹੀ ਕੰਮ ਕਰਦੀ ਹੈ ਜੀ ਤੇ ਨਾਲੇ ਸ਼ਹਿਦ ਹੋ ਜਾਂਦਾ ਜੀ। ਇਹ ਜਿਹੜੀ ਆ ਮੇਰੀ 8, 8.5, 9 ਕੁਇੰਟਲ ਕਿੱਲੇ ਦੀ ਨਿਕਲ ਪੈਂਦੀ ਹੈ ਜੀ। ਤੇ ਜਿਹੜਾ ਇਹਦਾ ਮੈਂ ਤੇਲ ਕੱਢਣ ਵਾਸਤੇ ਜਿਹੜਾ ਕੋਹਲੂ ਜਿਹਨੂੰ ਕਹਿ ਦਿੰਦੇ ਨੇ, ਜਿਹਨੂੰ ਕੱਚੀ ਘਾਣੀ ਦਾ ਤੇਲ ਕਹਿੰਦੇ ਨੇ, ਮੈਂ ਆਪਣਾ ਲਿਆਂਦਾ ਹੈ ਜੀ। ਉਹਦੇ ਨਾਲ ਮੈਂ ਜਿਹੜਾ ਤੇਲ ਕੱਢ ਕੇ ਸੇਲ ਕਰ ਲੈਂਦਾ ਜੀ ਤੇ ਜਿਹੜੀ ਉਹਦੀ ਖਲ ਆ ਮੇਰੇ ਜਿਹੜੀ ਆ ਕਿ ਨਹੀਂ ਡੇਅਰੀ ਦੇ ਵਿੱਚ ਕੰਮ ਆ ਜਾਂਦੀ ਆ, ਕਿਉਂਕਿ ਮੈਂ 8-9 ਪਸ਼ੂ ਜਿਹੜੇ ਨੇ ਮੇਰੇ ਕੋਲ, ਜਿਹਦੇ ਚੋਂ 3 ਨੀਲੀ ਰਾਵੀ ਦੀਆਂ ਨੇ, 4 ਮੱਝਾਂ ਮੇਰੇ ਕੋਲ ਮੋਹਰਾ ਨਸਲ ਦੀਆਂ ਨੇ, ਇੱਕ ਸਾਹੀਵਾਲ ਗਾਂ ਹੈ ਤੇ ਇੱਕ ਮੇਰੇ ਕੋਲ ਜਿਹੜੀਆਂ ਦੂਸਰੀਆਂ ਜਿਹੜੀਆਂ ਦੇਸੀ ਗਾਵਾਂ ਨੇ।
ਇਹਨਾਂ ਦਾ ਨਾਲ ਹੀ ਮੈਂ ਇਹਨਾਂ ਦੇ ਗੋਬਰ ਤੋਂ ਮੈਂ ਔਰਗੈਨਿਕ ਵਾਸਤੇ ਗਡੋਏ ਰੱਖੇ ਆ ਜੀ। ਮੈਂ ਉਹਨਾਂ ਗਡੋਆਂ ਦੇ ਵਿੱਚ ਇਹ ਗੋਹੇ ਦਾ ਕੰਮ ਲੈਣਾ ਜੀ। ਉਹ ਗਡੋਇਆਂ ਦੇ ਜਿਹੜਾ ਕਿ ਨਹੀਂ ਬਣਾਉਣ ਦੇ ਨਾਲ ਜਿੰਨੇ ਵੀ ਔਰਗੈਨਿਕ ਆ, ਉਹ ਸਾਰੇ ਜਿਹੜੇ ਆ ਕਿ ਨਹੀਂ ਪਸ਼ੂ ਫਸਲ ਨੂੰ ਪਾਈ ਜਾਂਦੀ ਆ ਜੀ। ਮੈਂ ਇੱਕ ਹੋਰ ਹੈ ਜੀ, ਇਹਦੇ ਨਾਲ ਮੈਂ ਆਪਣੇ ਛੋਟੀ ਜੀ 2-3 ਕਨਾਲ ਦੀ ਦਰਖਤਾਂ ਜਿਹੜੇ ਆ ਕਿ ਨਹੀਂ ਹਰ ਕਿਸਮ ਦਾ ਫਲ ਦੀ ਬਗੀਚੀ ਲਾਈ ਹੋਈ ਹੈ ਜੀ, ਜਿਹਦੇ ਵਿੱਚ ਇਸ ਟਾਈਮ ਅੰਬ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਲੱਗਾ ਹੋਇਆ ਜੀ। ਹੁਣ ਆਲੂ ਬੁਖਾਰਾ ਪਿੱਛੇ ਚੱਲਦਾ ਸੀ ਜੀ, ਉਹ ਬੱਚਿਆਂ ਨੇ ਬਹੁਤ ਹੀ ਖਾਧਾ। ਫਿਰ ਅੰਗੂਰ ਮੇਰਾ ਚੱਲਦਾ ਪਿਆ ਜੀ। ਫਿਰ ਜੀ ਇਹਨਾਂ ਦੇ ਜਿਹੜੀ ਮੱਛੀ ਫਾਰਮ ਆ, ਮੱਛੀ ਫਾਰਮ ਦੇ ਕੰਢੇ ਦੇ ਉੱਪਰ ਮੈਂ ਅੰਜੀਰ ਲਾਈ ਹੋਈ ਹੈ ਜੀ। ਅੰਜੀਰ ਜਿਹੜੀ ਆ ਕਿ ਨਹੀਂ ਬਹੁਤ ਹੀ ਵਧੀਆ ਜਿਹੜੀ ਆ ਕਿ ਫਲ ਵੀ ਆ, ਸਵਾਦ ਵੀ ਆ। ਹੋਰ ਇਸ ਦੇ ਨਾਲ ਨਾਲ ਜਿਹੜਾ ਹੈ ਕਿ ਨਹੀਂ ਮੈਂ ਜਿਹੜਾ ਮੱਛੀ ਫਾਰਮ ਦੇ ਵਿੱਚ 5 ਕਿਸਮਾਂ ਰੱਖੀਆਂ ਹੋਈਆਂ ਜੀ। ਕਤਲਾ, ਰਾਹੂ, ਗਲਾਫਕਾਰ ਤੇ ਕਾਮਨ ਕਾਰਫ ਜਿਹੜੀਆਂ ਨੇ ਕਿ ਨਹੀਂ ਇਹ ਸਾਰੀਆਂ ਜਿਹੜੀਆਂ ਮੱਛੀਆਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਚੱਲਦੀਆਂ ਜੀ। ਇਹ ਮੈਂ 1 ਸਾਲ ਤੋਂ ਜਿਹੜਾ ਹੈ ਕਿ ਨਹੀਂ ਫੜਦਾ ਜੀ ਤੇ 2.5-3 ਕਿਲੋ ਦੀ ਮੱਛੀ ਹੋ ਜਾਂਦੀ ਆ ਜੀ। ਜਿਹੜੀ 1 ਕਿੱਲੇ ਦਾ ਫਾਰਮ ਆ, ਜੇ ਆਪਾਂ ਮਾਮੂਲੀ ਜਿਹਾ ਲਾਈਏ ਤੇ ਆਪਾਂ ਨੂੰ 2-2.5 ਕਿੱਲੇ ਦੇ ਫਸਲ ਜਿੰਨਾ ਇੱਕ ਸਾਲ ਦੇ ਵਿੱਚ ਉਹਦੀ ਆਮਦਨ ਮਿਲ ਜਾਂਦੀ ਹੈ ਜੀ। ਫਿਰ ਉਹਦਾ ਬਹੁਤ ਵਧੀਆ ਸੁੱਖ ਹੈ ਜੀ, ਕਿਉਂਕਿ ਪਾਸੇ-ਪਾਸੇ ਜਿਹੜੀ ਮੱਖੀ ਨੂੰ ਉਹਦਾ ਪਾਣੀ ਵੀ ਮਿਲ ਜਾਂਦਾ ਹੈ ਜੀ ਤੇ ਮੱਖੀਆਂ ਵੀ ਮੇਰੀਆਂ ਪਲ ਜਾਂਦੀਆਂ ਜੀ। ਮੇਰੇ ਕੋਲ ਇਸ ਵਕਤ 65 ਤੋਂ 70 ਬਕਸੇ ਆ ਜੀ। 65 ਤੋਂ 70 ਬਕਸਿਆਂ ਦਾ ਜਿਹੜਾ ਘੱਟ ਤੋਂ ਘੱਟ ਮੈਂ 3 ਕੁਇੰਟਲ ਤੋਂ ਉੱਪਰ ਸ਼ਹਿਦ ਕੱਢਿਆ ਜੀ। ਜਿਹੜਾ ਸ਼ਹਿਦ ਹੈ ਮੇਰਾ ਨਾਲੇ ਤਾਂ ਪਰਚੂਨ ਹਰ ਇੱਕ ਮੈਂ ਕਿਲੋਆਂ ਨਾਲ ਮੈਂ ਉਹਨੂੰ ਆਪ ਉਹਨੂੰ ਪ੍ਰੋਸੈਸ ਕਰਕੇ ਆਪ ਵੇਚਣਾ ਜੀ। ਕੋਲ ਘਰੇ ਘਰੇ ਆ ਜਾਂਦੇ ਨੇ, ਘਰੇ ਮੈਥੋਂ ਲੈ ਜਾਂਦੇ ਨੇ ਜੀ। ਇੱਕ ਬਹੁਤ ਵਧੀਆ ਆਮਦਨ ਦਾ ਸਾਧਨ ਬਣਿਆ ਹੈ ਜੀ। ਉਸ ਦੇ ਵਿੱਚ ਹੁਣ ਅੱਗੋਂ ਜਾ ਕੇ ਜੀ ਜਿਹੜੀ ਔਰਗੈਨਿਕ ਦੇ ਵਿੱਚ ਕੁਝ ਹਲਦੀ ਆ, ਮੈਂ ਜਿਹੜੇ ਕੁਝ ਕੁ ਉਹਦੇ ਦੁਆਲੇ ਦੁਆਲੇ ਮੱਛੀ ਫਾਰਮ ਦੇ ਕਮਾਦ ਵੀ ਲਾਇਆ ਹੋਇਆ ਜੀ। ਕਮਾਦ ਦਾ ਜਿਹੜਾ ਜੀ ਮੇਰਾ ਔਰਗੈਨਿਕ ਕਮਾਦ ਹੋਣ ਕਰਕੇ ਮੇਰਾ ਗੁੜ ਬਹੁਤ ਵਧੀਆ ਬਣਦਾ ਜੀ। 2-2.5 ਕੁਇੰਟਲ ਮੈਂ ਗੁੜ ਬਣਾ ਲੈਂਦਾ ਜੀ। ਸਾਰਾ ਸਾਲ ਮੈਨੂੰ ਮਿੱਠਾ ਲਿਆਉਣ ਦੀ ਕੋਈ ਲੋੜ ਨਹੀਂ ਪੈਂਦੀ ਜੀ, ਕਿਉਂਕਿ ਮੈਂ ਆਪਣੇ ਗੁੜ ਤੋਂ ਹੀ ਸਾਰਨਾ ਜੀ। ਉਹਦੀ ਚਾਹ ਬਣਾਓ, ਉਹਨੂੰ ਵੈਸੇ ਖਾਓ, ਉਹ ਬਹੁਤ ਹੀ ਵਧੀਆ ਜੀ। ਫਿਰ ਜਿਹੜਾ ਸ਼ਹਿਦ ਵੀ ਮਿੱਠੇ ਦੇ ਤੌਰ 'ਤੇ ਵਰਤਿਆ ਜਾਂਦਾ ਜੀ, ਬਾਕੀ ਦਵਾਈਆਂ 'ਚ ਵਰਤਿਆ ਜਾਂਦਾ ਜੀ। ਬਹੁਤ ਹੀ ਵਧੀਆ ਇਹਦਾ ਜਿਹੜਾ ਸੋਲੂਸ਼ਨ ਇੱਕ ਜਿਹੜਾ ਸਰੀਰ ਦੇ ਵਾਸਤੇ ਆ ਜੀ। ਫਿਰ ਉਸ ਤੋਂ ਪਿੱਛੋਂ ਜਿਹੜਾ ਕਿ ਮੈਂ ਯੂਨੀਵਰਸਿਟੀ ਦੀ ਜਿਵੇਂ ਚਪਾਤੀ ਕਣਕ ਪਿੱਛੇ ਆਈ ਇਹਨਾਂ ਨੇ ਤਿਆਰ ਕੀਤੀ ਆ ਜੀ, ਉਹ ਮੈਂ ਔਰਗੈਨਿਕ ਬੀਜੀ ਆ ਜੀ। ਬਹੁਤ ਹੀ ਵਧੀਆ ਉਹਦੀ ਰੋਟੀ ਸਵਾਦਲੀ। ਤੇ ਮੈਂ ਜਿਹੜਾ ਕਣਕ ਜਿਹੜੀ ਤਿਆਰ ਕਰਕੇ ਉਹਦਾ ਆਟਾ ਵੀ ਮੈਂ ਘਰੇ ਹੀ ਪ੍ਰੋਸੈਸ ਕਰਦਾ ਜੀ। ਮੈਂ ਆਪਣਾ ਆਪ ਜਿੰਨੀ ਲੋੜ ਦੇ ਮੁਤਾਬਕ 4-5 ਦਿਨ ਦਾ ਚੱਕੀ ਦੇ ਵਿੱਚ ਉਹ ਛੋਟੀ ਚੱਕੀ 'ਚ ਪੀਹ ਲਈਦਾ ਜੀ ਤੇ ਓਨੇ ਕੁ ਨੂੰ ਵਰਤ ਲਈਦਾ ਜੀ। ਉਸ ਤੋਂ ਪਿੱਛੋਂ ਜਿਹੜਾ ਮੈਂ ਤੇਲ ਦਾ ਵੀ ਆਪਣਾ ਮੇਰਾ, ਕਿਉਂਕਿ ਮੈਂ ਬੋਤਲਾਂ ਦੇ ਵਿੱਚ ਲੀਟਰਾਂ ਦੇ ਵਿੱਚ ਪੈਕਿੰਗ ਕਰਕੇ ਦੇਣਾ ਜੀ, ਕਿਉਂਕਿ ਮੈਂ ਜਿਹੜਾ ਇਹਦੀ ਜਿਹੜੀ ਸਰ੍ਹੋਂ ਦੀ ਖਲ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਤੇ ਲੋੜ ਹੁੰਦੀ ਆ ਜੀ।
ਮੇਰਾ ਨਾਮ ਸੋਹਣ ਸਿੰਘ ਵਾਲੀਆ ਤੇ ਮੈਂ ਬਤੌਰ Director School of Organic Farming, Punjab ਖੇਤੀਬਾੜੀ ਯੂਨੀਵਰਸਿਟੀ ਵਿਖੇ ਕੰਮ ਕਰ ਰਿਹਾ।
ਤੇ ਸਾਡਾ ਜਿਹੜਾ ਸਕੂਲ ਆਫ ਆਰਗੈਨਿਕ ਫਾਰਮਿੰਗ ਦੇ ਵਿੱਚ ਸਾਡਾ ਜਿਹੜਾ ਮੁੱਖ ਕੰਮ ਆ, ਉਹ ਫਸਲਾਂ ਨੂੰ ਜੈਵਿਕ ਤੌਰ ਦੇ ਉੱਪਰ ਤਿਆਰ ਕਿਸ ਤਰ੍ਹਾਂ ਅਸੀਂ ਕਰ ਸਕਦੇ ਹਾਂ, ਬਿਨਾਂ ਕੀਟਨਾਸ਼ਕ ਦਵਾਈਆਂ, ਬਿਨਾਂ ਰਸਾਇਣਿਕ ਖਾਦਾਂ ਪਾਏ ਅਸੀਂ ਕਿਸ ਤਰ੍ਹਾਂ ਅਸੀਂ ਇਹਨਾਂ ਨੂੰ ਤਿਆਰ ਕਰ ਸਕਦੇ ਹਾਂ। ਉਹਨਾਂ ਦੀਆਂ ਅਸੀਂ ਕਾਫੀ ਫਸਲੀ ਚੱਕਰਾਂ ਦੇ ਵਿੱਚ ਤੇ ਫਸਲਾਂ ਵਿੱਚ ਅਸੀਂ ਸਿਫਾਰਸ਼ਾਂ ਵੀ ਦਿੱਤੀਆਂ ਨੇ। ਤੇ ਨਾਲ ਨਾਲ ਸਾਡਾ ਫਿਰ ਕੁਝ ਸਬਜ਼ੀਆਂ ਦੇ ਉੱਪਰ ਵੀ ਕੰਮ ਚੱਲ ਰਿਹਾ ਖੋਜ ਦੇ ਉੱਤੇ। ਇਸ ਤਰ੍ਹਾਂ ਹੀ ਅਸੀਂ ਫਸਲਾਂ ਦੇ ਉੱਪਰ ਵੀ ਜਿਹੜੀਆਂ ਫਸਲਾਂ 'ਤੇ ਖੋਜ ਕਰ ਰਹੇ ਹਾਂ, ਅਸੀਂ ਬਾਗਬਾਨੀ ਦੇ ਉੱਪਰ ਵੀ ਅਸੀਂ ਕਈ ਫਸਲਾਂ ਦੇ ਉੱਪਰ ਅਸੀਂ ਕੰਮ ਕਰ ਰਹੇ ਹਾਂ। ਤੇ ਮੈਂ ਤੁਹਾਡੇ ਨਾਲ ਕੁਝ ਇੱਕ ਜਿਹੜੇ ਸਾਡੇ ਕਿਸਾਨ ਸਾਡੇ ਨਾਲ ਜੁੜੇ ਹੋਏ ਨੇ, ਜਿਸ ਤਰ੍ਹਾਂ ਗੁਰਮੀਤ ਸਿੰਘ ਜੀ ਨੇ ਪਿੰਡ ਗਾਮੇਵਾਲਾ ਤੋਂ, ਫਿਰੋਜ਼ਪੁਰ ਜ਼ਿਲ੍ਹੇ ਤੋਂ, ਉਹ ਸਾਡੇ ਨਾਲ ਕਾਫੀ ਲੰਬੇ ਅਰਸੇ ਤੋਂ ਸਾਡੇ ਨਾਲ ਜੁੜੇ ਹੋਏ ਨੇ। ਤੇ ਇਹਨਾਂ ਦੇ ਅਸੀਂ ਖੇਤਾਂ ਦੇ ਵਿੱਚ ਅਸੀਂ ਕੁਝ ਡੈਮੋਸਟ੍ਰੇਸ਼ਨਾਂ ਵੀ ਲਾਈਆਂ ਸੀਗੀਆਂ, ਸਾਡਾ ਕਾਫੀ ਸਾਥ ਦਿੱਤਾ ਇਹਨਾਂ ਨੇ ਉੱਥੇ ਵੀ। ਜਿਹੜੀਆਂ ਇਹਨਾਂ ਦੀਆਂ ਘਰ ਦੀਆਂ ਲੋੜਾਂ ਨੇ, ਇਹ ਆਪਣੀਆਂ ਸਾਰੀਆਂ ਦੀਆਂ ਸਾਰੀਆਂ ਆਪਣੇ ਘਰੋਂ ਪੂਰੀਆਂ ਕਰਦੇ ਆ, ਜਿਹਦੇ 'ਚ ਸਬਜ਼ੀਆਂ ਆ ਜਾਂਦੀਆਂ ਨੇ, ਫਲ ਆ ਜਾਂਦੇ ਨੇ। ਫਲ ਵੀ ਇਹਨਾਂ ਨੇ ਵੱਖਰੇ ਵੱਖਰੇ ਤਰੀਕੇ ਦੇ ਨਾਲ ਲਾਏ ਹੋਏ ਨੇ। ਤੇ ਕੋਸ਼ਿਸ਼ ਇਹਨਾਂ ਨੇ ਇਹ ਕੀਤੀ ਹੈ ਕਿ ਸਾਰੇ ਦੇ ਸਾਰੀ ਜਿੰਨੀ ਵੀ ਜਗ੍ਹਾ ਨਾ, ਉਹਨਾਂ ਨੂੰ ਸੁਚੱਜੇ ਢੰਗ ਦੇ ਨਾਲ ਵਰਤਿਆ ਜਾਵੇ। ਇਹਨਾਂ ਨੇ ਮੱਛੀ ਪਾਲਣ ਦਾ ਕੰਮ ਵੀ ਸ਼ੁਰੂ ਕੀਤਾ ਹੋਇਆ ਤੇ ਇਹਨਾਂ ਨੇ ਜਿਹੜੀ ਮੱਛੀ ਤੇ ਤਲਾਅ ਦੇ ਆਲੇ ਦੁਆਲੇ ਜਿਹੜੇ ਕੰਢੇ ਆ, ਉਹਨਾਂ ਦੇ ਉੱਪਰ ਵੀ ਇਹਨਾਂ ਨੇ ਫਲਦਾਰ ਬੂਟੇ ਲਾਏ ਹੋਏ ਨੇ। ਤੇ ਨਾਲ ਦੀ ਨਾਲ ਹੀ ਇਹ ਜਿਹੜਾ ਇਹਨਾਂ ਦੇ ਕੰਢਿਆਂ ਦੇ ਉੱਪਰ ਮੱਖੀ ਪਾਲਣ ਦਾ ਕੰਮ ਵੀ ਕਰਦੇ ਆ, ਕਿਉਂਕਿ ਇਹ ਬਦਲਵੀਆਂ ਫਸਲਾਂ ਲਾਉਂਦੇ ਆ, ਜਿਹਦੇ 'ਚ ਦਾਲਾਂ ਵਾਲੀਆਂ ਫਸਲਾਂ ਵੀ ਆ ਗਈਆਂ, ਤੇਲ ਬੀਜ ਫਸਲਾਂ ਆ ਗਈਆਂ, ਤੇ ਉਹਨਾਂ ਨੂੰ ਜਿਹੜੀ ਪਾਣੀ ਦੀ ਖਪਤ ਵੀ ਘੱਟ ਹੁੰਦੀ ਆ ਝੋਨੇ ਕਣਕ ਦੇ ਮੁਕਾਬਲੇ। ਪਾਣੀ ਦੇ ਸਰੋਤ ਵੀ ਬਚਾਉਂਦੇ ਨੇ, ਜ਼ਮੀਨ ਦੀ ਜਿਹੜੀ ਸਿਹਤ ਆ ਉਹ ਵੀ ਸਾਡੀ ਬਰਕਰਾਰ ਰਹਿੰਦੀ ਆ, ਤੇ ਨਾਲ ਦੀ ਨਾਲ ਮਨੁੱਖੀ ਸਿਹਤ ਵੀ ਸਾਡੀ ਬਰਕਰਾਰ ਰਹਿੰਦੀ ਆ। ਜਦੋਂ ਅਸੀਂ ਔਰਗੈਨਿਕ ਤੌਰ ਦੇ ਉੱਪਰ ਤਿਆਰ ਕੀਤੀਆਂ ਸਬਜ਼ੀਆਂ, ਫਲ ਅਸੀਂ ਆਪਣੇ ਬੱਚਿਆਂ ਨੂੰ ਖਿਲਾਉਂਦੇ ਹਾਂ, ਤੇ ਅਸੀਂ ਜਿਹੜੀ ਮਤਲਬ ਆਪਣੇ ਬੱਚਿਆਂ ਦੀ ਸਿਹਤ ਵੀ ਅਸੀਂ ਬਰਕਰਾਰ ਰੱਖ ਸਕਦੇ ਹਾਂ। ਤੇ ਮੇਰੀ ਕਿਸਾਨਾਂ ਨੂੰ ਇਹੀ ਸਲਾਹ ਵੀ ਆ, ਸੁਝਾਅ ਵੀ ਆ ਕਿ ਜਿਹੜੀਆਂ ਸਾਡੀਆਂ ਘਰੇ ਆਉਣ ਵਾਲੀਆਂ ਚੀਜ਼ਾਂ ਨੇ, ਜਿਸ ਤਰ੍ਹਾਂ ਸਾਡੇ ਅਨਾਜ ਹੋ ਗਿਆ, ਸਾਡੀਆਂ ਤੇਲ ਬੀਜ ਫਸਲਾਂ ਹੋ ਗਈਆਂ, ਸਾਡੀਆਂ ਦਾਲਾਂ ਹੋ ਗਈਆਂ, ਉਹ ਸਾਨੂੰ ਸਾਰੀਆਂ ਦੀਆਂ ਸਾਰੀਆਂ ਸਾਨੂੰ ਘਰੇ ਹੀ ਸਾਨੂੰ ਤਿਆਰ ਕਰਨੀਆਂ ਚਾਹੀਦੀਆਂ ਨੇ। ਕਮ ਸੇ ਕਮ ਆਪਣੇ ਪਰਿਵਾਰ ਵਾਸਤੇ ਤਾਂ ਅਸੀਂ ਕਰੀਏ ਤੇ ਅਸੀਂ ਬਦਲਵੀਆਂ ਫਸਲਾਂ ਬੀਜੀਏ। ਬਦਲਵੀਆਂ ਫਸਲਾਂ ਬੀਜਣ ਦੇ ਨਾਲ ਅਸੀਂ ਝੋਨੇ ਕਣਕ ਤੋਂ ਅਸੀਂ ਏਰੀਆ ਘਟਾ ਸਕਦੇ ਹਾਂ, ਕਿਉਂਕਿ ਜਿਵੇਂ ਅਸੀਂ ਦੇਖਦੇ ਹਾਂ ਉਦਾਹਰਨ ਦੇ ਤੌਰ ਦੇ ਉੱਪਰ ਸਾਉਣੀ ਦੇ ਸੀਜ਼ਨ ਦੇ ਵਿੱਚ ਸਾਡਾ ਜਿਹੜਾ ਪੰਜਾਬ ਆ, ਉਹਦੇ 'ਚ ਜ਼ਿਆਦਾਤਰ ਅਸੀਂ ਝੋਨਾ ਲਾਇਆ ਹੁੰਦਾ, ਲੇਕਿਨ ਅਸੀਂ ਬਦਲਵੀਆਂ ਫਸਲਾਂ ਜਿਹਦੇ 'ਚ ਸਾਡੀ ਮੱਕੀ ਆ ਜਾਂਦੀ ਆ, ਸਾਡੀਆਂ ਦਾਲਾਂ ਵਾਲੀਆਂ ਫਸਲਾਂ ਆ ਜਾਂਦੀਆਂ ਨੇ, ਅਸੀਂ ਕੁਝ ਚਾਰੇ ਵਾਲੀਆਂ ਫਸਲਾਂ ਅਸੀਂ ਲਾ ਸਕਦੇ ਹਾਂ। ਚਾਰੇ ਵਾਲੀਆਂ ਫਸਲਾਂ ਲੈ ਕੇ ਅਸੀਂ ਕੁਝ ਜਿਹੜਾ ਆਪਣਾ ਏਰੀਆ ਚਾਰੇ ਵਾਲੀਆਂ ਫਸਲਾਂ ਥੱਲੇ ਲਿਆ ਕੇ ਅਸੀਂ ਡੇਅਰੀ ਫਾਰਮਿੰਗ ਵਾਲੇ ਪਾਸੇ ਆ ਸਕਦੇ ਹਾਂ। ਉਹਦੇ ਨਾਲ ਸਾਡੀ ਜਿਹੜੀ ਆਮਦਨ ਦੇ ਸਾਡਾ ਚੋਖਾ ਵਾਧਾ ਹੋ ਸਕਦਾ। ਜਿਸ ਤਰ੍ਹਾਂ ਗੁਰਮੀਤ ਸਿੰਘ ਜੀ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਪਸ਼ੂ ਵੀ ਰੱਖੇ ਹੋਏ ਨੇ ਤੇ ਪਸ਼ੂਆਂ ਤੋਂ ਅੱਗੇ ਉਹ ਫਿਰ ਮੁੜ ਕੇ ਜਿਹੜੀ ਇਹਨਾਂ ਦੀ ਗੋਹੇ ਦੀ ਉਹ ਗੰਡੋਆ ਖਾਦ ਵੀ ਬਣਾਉਂਦੇ ਆ, ਤੇ ਗੰਡੋਆ ਖਾਦ ਨੂੰ ਫਿਰ ਇਹ ਮੁੜ ਕੇ ਦੁਬਾਰਾ ਫਿਰ ਆਪਣੇ ਖੇਤਾਂ 'ਚ ਵਰਤਦੇ ਆ। ਮਤਲਬ ਰੀਸਾਈਕਲਿੰਗ ਆ ਸਰ ਦੀ ਸਾਰੀ। ਜਦੋਂ ਇਹ ਇਸ ਤਰ੍ਹਾਂ ਦੀ ਆਪਾਂ ਰੀਸਾਈਕਲਿੰਗ ਕਰਦੇ ਹਾਂ, ਸਾਡੀ ਜਿਹੜੀ ਲਾਗਤ ਮੁੱਲ ਵੀ ਸਾਡਾ ਘਟਦਾ, ਸਾਡੀ ਜ਼ਮੀਨ ਦੀ ਜਿਹੜੀ ਸਿਹਤ ਆ ਉਹ ਵੀ ਸਾਡੀ ਬਰਕਰਾਰ ਰਹਿੰਦੀ ਆ। ਜਿਹੜੀ ਗੰਡੋਆ ਖਾਦ ਆ, ਉਹ ਜਿਹਨਾਂ ਦੇ ਪਿੰਡ ਸ਼ਹਿਰਾਂ ਦੇ ਨੇੜੇ ਆ ਤੇ ਉਹ ਇਹਨੂੰ ਮਤਲਬ ਖਾਦ ਦੇ ਤੌਰ ਦੇ ਉੱਪਰ ਵੀ ਵੇਚ ਸਕਦੇ ਆ। ਸਰ ਗੁਰਮੀਤ ਸਿੰਘ ਨੇ ਸਰ੍ਹੋਂ ਦਾ ਕੰਮ ਵੀ ਕੀਤਾ ਹੋਇਆ। ਸਰ੍ਹੋਂ ਇਹ ਆਪਣੇ ਖੇਤਾਂ ਦੇ ਵਿੱਚ ਉਗਾਉਂਦੇ ਆ ਤੇ ਜਦੋਂ ਜਿਹੜੀ ਸਰ੍ਹੋਂ ਆ, ਸਰ੍ਹੋਂ ਨੂੰ ਆਪਣੇ ਘਰ ਦੇ ਵਿੱਚ ਹੀ ਇਹ ਇਹਨਾਂ ਨੇ ਕੋਹਲੂ ਰੱਖਿਆ ਹੋਇਆ, ਉਹਦੇ 'ਚ ਇਹ ਉਹਦਾ ਤੇਲ ਕੱਢ ਕੇ ਉਹ ਵੇਚਦੇ ਨੇ। ਮੁੜ ਕੇ ਜਿਹੜੀ ਖਲ ਬਚ ਜਾਂਦੀ ਆ, ਖਲ ਫਿਰ ਆਪਣੇ ਪਸ਼ੂਆਂ ਨੂੰ ਪਾਉਂਦੇ ਆ। ਤੋ ਇਹ ਵੀ ਦੇਖੋ ਰੀਸਾਈਕਲਿੰਗ ਆ। ਤੋ ਸਾਨੂੰ ਇਹਨਾਂ ਜਿਹੜੇ ਇਸ ਤਰ੍ਹਾਂ ਦੇ ਕਿਸਾਨ ਨੇ, ਅਗਾਂਹ ਵਧੂ ਕਿਸਾਨ ਨੇ, ਇਹਨਾਂ ਤੋਂ ਸਿੱਖਣਾ ਚਾਹੀਦਾ ਕਿ ਇੱਕ ਬੰਦਾ ਹੀ ਕਿੰਨੇ ਕੰਮ ਕਰੀ ਜਾਂਦਾ।
ਮੇਰਾ ਨਾਮ ਮਨੀਸ਼ਾ ਠਾਕੁਰ ਹੈ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਕੂਲ ਆਫ ਆਰਗੈਨਿਕ ਫਾਰਮਿੰਗ ਦੇ ਵਿੱਚ ਬਤੌਰ ਸਬਜ਼ੀ ਵਿਗਿਆਨੀ ਕੰਮ ਕਰ ਰਹੀ ਹਾਂ ਤੇ ਅੱਜ ਆਪਾਂ ਗੱਲ ਕਰਾਂਗੇ ਜੈਵਿਕ ਖੇਤੀ ਦੇ ਬਾਰੇ 'ਚ। ਜੈਵਿਕ ਖੇਤੀ ਜਿਹੜੀ ਹੈਗੀ, ਉਹਦੇ ਵਿੱਚ ਆਪਾਂ ਨੇ ਕਿਸੇ ਵੀ ਤਰ੍ਹਾਂ ਦੀ ਰਸਾਇਣਿਕ ਖਾਦਾਂ, ਕੀਟਨਾਸ਼ਕ ਦਵਾਈਆਂ, ਉੱਲੀਨਾਸ਼ਕ ਜਾਂ ਨਦੀਨਨਾਸ਼ਕ ਜਿਹੜੇ ਹੈਗੇ, ਉਹਨਾਂ ਦੀ ਵਰਤੋਂ ਨਹੀਂ ਕਰਨੀ ਹੈ। ਉਸ ਤੋਂ ਇਲਾਵਾ ਸਾਡੇ ਫਾਰਮ 'ਤੇ ਜਿਹੜੇ ਆਪਣੇ ਰਿਸੋਰਸਸ ਹੈਗੇ, ਜਿਵੇਂ ਕਿ ਸੜੀ ਗਲੀ ਰੂੜੀ ਦੀ ਖਾਦ ਹੈ, ਗੰਡੋਆ ਖਾਦ ਹੈ, ਉਹਨਾਂ ਦੀ ਵਰਤੋਂ ਜਿਹੜੀ ਹੈ ਕਰਨੀ ਹੈ। ਅਤੇ ਜਿਵੇਂ ਆਪਾਂ ਸਬਜ਼ੀਆਂ ਦੀ ਗੱਲ ਕਰਾਂਗੇ ਤੇ ਜੈਵਿਕ ਸਬਜ਼ੀਆਂ ਦੇ ਵਿੱਚ ਜਿਹੜੀ ਜੈਵਿਕ ਖੇਤੀ ਹੈ, ਉਹਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ, ਕਿਉਂਕਿ ਜ਼ਿਆਦਾਤਰ ਸਬਜ਼ੀਆਂ ਆਪਾਂ ਕੱਚੀਆਂ ਖਾਂਦੇ ਹਾਂ, ਸਲਾਦ ਦੇ ਤੌਰ 'ਤੇ ਖਾਂਦੇ ਹਾਂ। ਇਸ ਲਈ ਜੈਵਿਕ ਖੇਤੀ ਦੀ ਜਿਹੜੀ ਮਹੱਤਤਾ ਹੈ, ਹੋਰ ਵੱਧ ਜਾਂਦੀ ਹੈ। ਹੁਣ ਆਪਾਂ ਗੱਲ ਕਰਾਂਗੇ ਕਿ ਆਉਣ ਵਾਲਾ ਜਿਵੇਂ ਜਿਹੜਾ ਜੂਨ ਤੇ ਜੁਲਾਈ ਦਾ ਮਹੀਨਾ ਚੱਲ ਰਿਹਾ, ਇਹਦੇ ਵਿੱਚ ਆਪਾਂ ਭਿੰਡੀ, ਲੋਬੀਆ ਤੇ ਕੱਦੂ ਜਾਤੀ ਦੀਆਂ ਸਬਜ਼ੀਆਂ, ਜਿਵੇਂ ਕਿ ਕਰੇਲਾ, ਤੋਰੀ, ਘੀਆ, ਕੱਦੂ ਹੋ ਗਿਆ, ਇੱਦਾਂ ਦੀਆਂ ਜਿਹੜੀਆਂ ਸਾਰੀਆਂ ਸਬਜ਼ੀਆਂ ਜਿਹੜੀਆਂ ਉਹ ਲਾ ਸਕਦੇ ਹਾਂ। ਤੇ ਜੈਵਿਕ ਖੇਤੀ ਦੇ ਵਿੱਚ ਜਿਹੜਾ ਹੈਗਾ ਉਹ ਫਸਲੀ ਚੱਕਰ ਦੀ ਬਹੁਤ ਮਹੱਤਤਾ ਹੈਗੀ, ਕਿਉਂਕਿ ਜੈਵਿਕ ਖੇਤੀ ਦੇ ਵਿੱਚ ਜਿਹੜੇ ਫਸਲੀ ਚੱਕਰ ਹੈ, ਉਹਨੂੰ ਜੈਵਿਕ ਖੇਤੀ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ। ਇਸ ਲਈ ਜਿਹੜੇ ਇਹ ਸਾਰੀਆਂ ਫਸਲਾਂ ਜਿਹੜੀਆਂ ਵਾ, ਆਪਾਂ ਫਸਲੀ ਚੱਕਰ 'ਚ ਲਾਵਾਂਗੇ। ਜਿਵੇਂ ਕਿ ਆਪਾਂ ਗੱਲ ਕੀਤੀ ਹੈ ਭਿੰਡੀ ਦੀ, ਤਾਂ ਭਿੰਡੀ ਦੀ ਜਿਹੜੀ ਬਿਜਾਈ ਹੈ, ਤੁਸੀਂ ਜੂਨ ਤੇ ਜੁਲਾਈ ਦੇ ਮਹੀਨੇ ਦੇ ਵਿੱਚ ਕਰ ਸਕਦੇ ਹੋ। ਜੇ ਤੁਸੀਂ ਜੈਵਿਕ ਤਰੀਕੇ ਦੇ ਨਾਲ ਇਹਨੂੰ ਲਾਉਣਾ ਹੈ, ਤਾਂ ਇਸ ਦੇ ਲਈ 3.5 ਟਨ ਸੜੀ ਗਲੀ ਰੂੜੀ ਦੀ ਖਾਦ ਦੀ ਸਿਫਾਰਿਸ਼ ਹੈਗੀ। ਇਸ ਤੋਂ ਭਿੰਡੀ ਤੋਂ ਇਲਾਵਾ ਲੋਬੀਆ ਹੈਗੀ। ਲੋਬੀਆ ਜਿਹੜੀ ਫਸਲ ਹੈ, ਇਹਨੂੰ ਬਹੁਤ ਹੀ ਘੱਟ ਇਹਦੀ ਜਿਹੜੀ ਨਾਈਟ੍ਰੋਜਨ ਤੱਤ ਦੀ ਲੋੜ ਹੁੰਦੀ ਹੈ। ਤਾਂ ਇਹਦੀਆਂ ਜਿਹੜੀਆਂ ਜੜ੍ਹਾਂ ਹੈਗੀਆਂ, ਉਹਨਾਂ ਦੇ ਵਿੱਚ ਗੰਢਾਂ ਹੁੰਦੀਆਂ ਨੇ, ਤਾਂ ਉਹ ਇਹ ਜਿਹੜੀ ਫਸਲ ਹੈ, ਇਹ ਵਾਤਾਵਰਨ ਤੋਂ ਨਾਈਟ੍ਰੋਜਨ ਲੈ ਕੇ ਫਿਕਸ ਕਰਦੀ ਹੈ। ਤਾਂ ਇਹਦੀ ਜਿਹੜੀ ਨਾਈਟ੍ਰੋਜਨ ਦੇ ਤੱਤਾਂ ਦੀ ਰਿਕੁਆਇਰਮੈਂਟ ਹੈ, ਬਹੁਤ ਘੱਟ ਹੁੰਦੀ ਹੈ। ਲੋਬੀਆ ਜਿਹੜੀ ਹੈ, ਤੁਸੀਂ ਜੂਨ ਜੁਲਾਈ ਮਹੀਨੇ ਦੇ ਵਿੱਚ ਲਾ ਸਕਦੇ ਹੋ ਤੇ ਇਸ ਨੂੰ ਜਿਹੜੀ ਹੈ ਬਹੁਤ ਘੱਟ ਤੱਤਾਂ ਦੀ ਲੋੜ ਹੁੰਦੀ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਜਿਹੜੀ ਲੋਬੀਆ ਹੈਗੀ, ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਗੰਢਾਂ ਹੁੰਦੀਆਂ ਨੇ, ਜਿਹੜੀਆਂ ਕਿ ਵਾਤਾਵਰਨ ਤੋਂ ਨਾਈਟ੍ਰੋਜਨ ਫਿਕਸ ਕਰਦੀਆਂ ਨੇ। ਤੇ ਇਹ ਬਹੁਤ ਹੀ ਘੱਟ, ਜਿਵੇਂ ਕਿ ਰੂੜੀ ਦੀ ਖਾਦ ਜਿਵੇਂ 2 ਟਨ ਸੁੱਕੀ ਸੜੀ ਗਲੀ ਰੂੜੀ ਦੀ ਖਾਦ ਦੀ ਜਿਹੜੀ ਹੈਗੀ ਉਹਦੀ 1 ਏਕੜ ਦੀ ਸਿਫਾਰਿਸ਼ ਹੈਗੀ, ਉਹ ਤੁਸੀਂ ਕਰ ਸਕਦੇ ਹੋ। ਇੱਦਾਂ ਹੀ ਤੁਸੀਂ ਕੱਦੂ ਜਾਤੀ ਦੀਆਂ ਫਸਲਾਂ ਜਿਵੇਂ ਕਰੇਲੇ ਹੋ ਗਏ, ਇਹਨਾਂ ਦੀ ਕਰੇਲੇ ਹੈ, ਘੀਆ ਹੈ, ਤੋਰੀ ਹੈ, ਇਹਨਾਂ ਦੀ ਜਿਹੜੀ ਕਾਸ਼ਤ ਹੈ ਉਹ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਕਰ ਸਕਦੇ ਹੋ। ਅਤੇ ਜਿਵੇਂ ਮੈਂ ਖਾਦਾਂ ਦੀ ਗੱਲ ਕਰ ਰਹੀ ਸੀ, ਖਾਦ ਜਿਹੜੀ ਉਹ ਕਿਸਾਨ ਵੀਰੋ ਉਹ ਆਪਾਂ ਜਿਵੇਂ ਸੜੀ ਗਲੀ ਰੂੜੀ ਦੀ ਖਾਦ ਹੈ, ਉਹ ਆਪਾਂ ਇਸ ਤਰ੍ਹਾਂ ਬਣਾਉਣੀ ਹੈ ਕਿ ਜਿਵੇਂ ਟੋਆ ਪੱਟ ਕੇ ਉਹਦੇ ਵਿੱਚ ਆਪਾਂ ਨੇ ਆਪਣੇ ਜਿਹੜੇ ਜਾਨਵਰਾਂ ਦਾ ਗੋਬਰ ਹੈਗਾ ਉਹ ਪਾਉਣਾ ਹੈ ਅਤੇ ਟੋਆ ਪੱਟ ਕੇ ਉਹਨੂੰ ਚੰਗੀ ਤਰ੍ਹਾਂ ਬੰਦ ਕਰਕੇ ਇਸ ਤਰ੍ਹਾਂ ਆਪਾਂ ਸੜੀ ਗਲੀ ਰੂੜੀ ਦੀ ਖਾਦ ਬਣਾਉਣੀ ਹੈ। ਅਤੇ ਜਿਵੇਂ ਜੈਵਿਕ ਖਾਦਾਂ ਦੇ ਵਿੱਚ ਆਪਾਂ ਗੰਡੋਆ ਖਾਦ ਹੈ, ਗੰਡੋਆ ਖਾਦ ਵੀ ਤੁਸੀਂ ਜੇ ਬਾਹਰੋਂ ਲੈ ਕੇ ਆਓਗੇ ਤਾਂ ਬਹੁਤ ਮਹਿੰਗੀ ਪੈਂਦੀ ਹੈ। ਇਹ ਜਿਹੜੀ ਖਾਦ ਹੈ ਇਹਨੂੰ ਤੁਸੀਂ ਘਰ ਹੀ ਬਣਾਓ ਤਾਂ ਤੁਹਾਨੂੰ ਸਸਤੀ ਪਵੇਗੀ। ਗੰਡੋਆ ਖਾਦ ਬਣਾਉਣ ਲਈ ਤੁਸੀਂ ਕੀ ਕਰ ਸਕਦੇ ਹੋ ਕਿ ਇੱਕ ਤਾਂ ਆਪਣੇ ਜਿਵੇਂ ਤੁਹਾਡੇ ਕੋਲ ਕੋਈ ਸ਼ੈੱਡ ਪਿਆ ਹੈ ਖਾਲੀ, ਤਾਂ ਉੱਥੇ ਤੁਸੀਂ ਗੰਡੋਆ ਖਾਦ ਦੀ ਸ਼ੁਰੂਆਤ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਜਿਵੇਂ ਵਰਮੀ ਬੈੱਡ ਜਿਹੜੇ ਨੇ ਉਹ ਬਾਜ਼ਾਰੋਂ ਮਿਲ ਜਾਂਦੇ ਨੇ, ਤਾਂ ਉਹ ਪਲਾਸਟਿਕ ਦੇ ਜਿਹੜੇ ਬੈੱਡ ਹੈ ਉਹ ਤੁਸੀਂ ਆਪਣੇ ਖੇਤਾਂ ਦੇ ਵਿੱਚ ਜਿੱਥੇ ਛਾਇਆ ਹੈਗੀ ਉੱਥੇ ਲਾ ਸਕਦੇ ਨੇ। ਅਤੇ ਉਹਦੇ ਵਿੱਚ ਕੀ ਕਰਨਾ ਹੈ ਕਿ ਅਲੱਗ ਅਲੱਗ ਜਿਹੜੀ ਤੇਹ ਹੈ, 2-3 ਤੇਹ ਜਿਹੜੀ ਆਪਾਂ ਵਿਛਾਣੀ ਹੁੰਦੀ ਹੈ, ਜਿਵੇਂ ਜਿਹੜੀ ਵੀ ਆਪਣੇ ਕੋਲ ਸੁੱਕੇ ਪੱਤੀਆਂ ਹੈਗੀਆਂ ਉਹ ਆਪਾਂ ਵਰਤ ਸਕਦੇ ਹਾਂ, ਜਿਵੇਂ ਝੋਨੇ ਦੀ ਪਰਾਲੀ ਹੈ ਉਹਦੀ ਵਰਤੋਂ ਕਰ ਸਕਦੇ ਹਾਂ। ਅਤੇ ਜਿਹੜਾ ਆਪਣਾ ਗੋਬਰ ਹੈ ਉਹ 15 ਕੁ ਦਿਨ ਪੁਰਾਣਾ ਹੋਵੇ। ਅਤੇ ਜਿਵੇਂ ਪਹਿਲੇ ਤੁਸੀਂ ਝੋਨੇ ਦੀ ਪਰਾਲੀ ਦੀ ਤੇਹ ਵਿਛਾਤੀ, ਉਸ ਤੋਂ ਬਾਅਦ ਤੁਸੀਂ ਜਿਹੜੀ ਗੋਬਰ ਹੈ 15 ਦਿਨ ਪੁਰਾਣਾ ਉਹਦੀ ਜਿਹੜੀ ਤੇਹ ਉਹ ਵਿਛਾ ਸਕਦੇ ਹੋ। ਇਸ ਤੋਂ ਇਲਾਵਾ ਇੱਦਾਂ 3 ਤੋਂ ਲੈ ਕੇ 6 ਜਿਹੜੀਆਂ ਤੇਹ ਹੈਗੀ ਉਹ, ਜਿਵੇਂ ਪਹਿਲੇ ਤੁਹਾਡੀ ਝੋਨੇ ਦੀ ਪਰਾਲੀ ਹੋ ਗਈ, ਫਿਰ ਤੁਹਾਡੀ ਗੋਬਰ ਦੀ ਖਾਦ ਹੈ, ਫਿਰ ਝੋਨੇ ਦੀ ਪਰਾਲੀ ਹੈ, ਫਿਰ ਗੋਬਰ ਦੀ ਖਾਦ ਹੈ। ਇੱਦਾਂ ਕਰਕੇ ਤੁਸੀਂ 5-6 ਜਿਹੜੀ ਲੇਅਰ ਹੈ ਉਹ ਬਣਾ ਕੇ 5 ਤੋਂ 7 ਦਿਨਾਂ ਤੋਂ ਬਾਅਦ ਇਹਦੇ ਵਿੱਚ ਤੁਸੀਂ ਜਿਹੜੇ ਗੰਡੋਏ ਹੈਗੇ ਲਾਲ ਰੰਗ ਦੇ, ਉਹਨੂੰ ਆਪਾਂ ਆਈਸੀਨੀਆ ਫੋਇਟੀਡਾ ਕਹਿੰਦੇ ਨੇ, ਉਹ ਤੁਸੀਂ ਬੈੱਡ ਦੇ ਵਿੱਚ ਜਿਹੜੇ ਨੇ ਛੱਡ ਦੇਣੇ ਨੇ। ਇਹਦੇ ਵਿੱਚ ਧਿਆਨ ਇਹ ਰੱਖਣਾ ਹੈ ਕਿ ਜਿਹੜਾ ਤੁਹਾਡਾ ਬੈੱਡ ਹੈ ਉਹ ਸਿੱਲਾ ਹੋਵੇ, ਉਹਦੇ ਵਿੱਚ 60 ਤੋਂ 70% ਜਿਹੜੀ ਹੈ ਉਹ ਨਮੀ ਰਹਿਣੀ ਚਾਹੀਦੀ ਹੈ। ਅਤੇ ਇੱਦਾਂ ਕਰਕੇ ਤੁਸੀਂ ਜਿਹੜੀ ਆਪਣੀ ਗੰਡੋਆ ਖਾਦ ਹੈ ਇੱਦਾਂ ਤਿਆਰ ਕਰ ਸਕਦੇ ਹੋ। ਅਤੇ ਜਿਹੜੇ ਲਾਲ ਰੰਗ ਦੇ ਗੰਡੋਏ ਹੈਗੇ, ਇਹ ਜਿਹੜੀ ਖਾਦ ਹੈ ਇਹ 60 ਦਿਨਾਂ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦੇ ਦਿੰਦੇ ਨੇ। ਇਹ ਜਦੋਂ ਖਾਦ ਬਣ ਗਈ ਹੈ ਉਸ ਤੋਂ ਬਾਅਦ ਤੁਸੀਂ ਇਹਨੂੰ ਛਾਣ ਕੇ ਗੰਡੋਏ ਜਿਹੜੇ ਨੇ ਉਹ ਅਲੱਗ ਕਰ ਸਕਦੇ ਹੋ ਅਤੇ ਖਾਦ ਜਿਹੜੀ ਉਹ ਤੁਹਾਡੀ ਅਲੱਗ ਆ ਜਾਏਗੀ। ਅਤੇ ਇਹ ਜਿਹੜੇ ਗੰਡੋਏ ਬਚ ਗਏ ਇਹ ਤੁਸੀਂ ਅਗਲੇ ਬੈੱਡ 'ਤੇ ਪਾ ਦੇਣੇ ਆ। ਅਤੇ ਇੱਦਾਂ ਕਰਕੇ ਤੁਸੀਂ ਜਿਹੜੀ ਗੰਡੋਆ ਖਾਦ ਹੈ ਉਹ ਘਰੇ ਹੀ ਤਿਆਰ ਕਰ ਸਕਦੇ ਹੋ।
ਪਰੰਪਰਾਗਤ ਖੇਤੀ ਕਰਕੇ ਹੁਣ ਕਿਸਾਨ ਵਧੇਰੇ ਆਮਦਨ ਪ੍ਰਾਪਤ ਨਹੀਂ ਕਰ ਸਕਦਾ। ਆਧੁਨਿਕ ਢੰਗ ਤਰੀਕਿਆਂ ਨੂੰ ਅਪਣਾ ਕੇ ਕਿਸਾਨ ਇੱਕੋ ਸਮੇਂ ਵਿੱਚ ਵਾਧੂ ਫਸਲਾਂ ਲੈ ਸਕਦਾ ਹੈ ਅਤੇ ਵਧੇਰੇ ਉਤਪਾਦਨ ਲੈ ਕੇ ਆਰਥਿਕ ਪੱਖੋਂ ਮਜ਼ਬੂਤ ਹੋ ਸਕਦਾ ਹੈ। ਖੇਤੀ ਸਹਾਇਕ ਕਿੱਤੇ ਅਪਣਾ ਕੇ ਕਿਸਾਨ ਹਰ ਰੋਜ਼ ਪੈਸੇ ਕਮਾ ਲੈਂਦਾ ਹੈ ਅਤੇ ਉਸਦੇ ਘਰ ਦਾ ਖਰਚਾ ਵਧੀਆ ਚੱਲਦਾ ਰਹਿੰਦਾ ਹੈ। ਇਸ ਨਾਲ ਦੂਜੇ ਕਿਸਾਨਾਂ ਨੂੰ ਵੀ ਚੰਗੀ ਸਿਹਤ ਮਿਲਦੀ ਰਹਿੰਦੀ ਏ।
ਹੁਣ ਉਸ ਤੋਂ ਪਿੱਛੋਂ ਮੈਂ ਸਬਜ਼ੀਆਂ ਜੀ, ਸਬਜ਼ੀਆਂ ਵੀ ਹਰ ਕਿਸਮ ਦੀਆਂ ਯੂਨੀਵਰਸਿਟੀ ਤੋਂ ਮੈਂ ਲੈ ਕੇ, ਇਹਨਾਂ ਦੀ ਕਿੱਟ ਹੈਗੀ ਆ, ਦੇਸੀ ਕਿੱਟ ਆ ਜੀ, ਉਹਦੇ ਵਿੱਚ ਹਰ ਕਿਸਮ ਦੇ ਬੀਜ ਹੁੰਦੇ ਆ ਜੀ। ਉਹ ਜਿਹੜੀ ਆ ਕਿ ਮੈਂ ਲਾਉਣ ਦੇ ਕਰਕੇ ਟਿੰਡਾ ਕੇ ਜੋ ਵੀ ਹਰ ਕਿਸਮ ਦੀ ਕੱਦੂ, ਕਰੇਲਾ, ਜੋ ਵੀ ਹਰ ਕਿਸਮ ਦੀ ਜਿਹੜੀ ਆ ਸਬਜ਼ੀ ਜਿਹੜੀ ਆ ਉਹ ਮੇਰੇ ਕੰਮ ਦੇ ਆ। ਜੇ ਫਿਰ ਇਸ ਤੋਂ ਪਿੱਛੋਂ ਮੈਂ ਕਨਾਲ ਡੇਢ ਕਨਾਲ ਦੇ ਵਿੱਚ ਮਿਰਚ ਲਾਈ ਹੋਈ ਹੈ ਜੀ। ਮਿਰਚ ਵੀ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਹੈ। ਉਹ ਇੱਕ ਉਹਨੂੰ ਪਕਾ ਕੇ ਸਾਰਾ ਸਾਲ ਉਹਦੀ ਜਿਹੜੀ ਆ ਆਪਾਂ ਨੂੰ ਚੱਲਦੀ ਰਹਿੰਦੀ ਹੈ ਜੀ। ਇਸ ਤੋਂ ਪਿੱਛੋਂ ਮੈਂ ਜਿਹੜਾ ਹੈ ਕਿ ਨਹੀਂ ਕੁਝ ਕੁ ਜਿਵੇਂ ਚਪਾਤੀ ਕਣਕ ਹੋ ਗਈ, ਜਿਵੇਂ 28 51 ਕਣਕ ਲੇਟ ਕਿਸਮ ਹੈਗੀ ਆ ਜੀ, ਬਹੁਤ ਵਧੀਆ ਜੀ। ਉਹ ਜਿਹੜੀ ਹੈ ਕਿ ਨਹੀਂ ਉਹਨਾਂ ਨੂੰ ਕਿਸੇ ਵੀ ਕਿਸਮ ਦਾ ਮੈਂ ਕੋਈ ਪੈਸਟੀਸਾਈਡ ਜਾਂ ਉਹਨਾਂ ਨੂੰ ਕੋਈ ਵੀ ਕਿਸੇ ਕਿਸਮ ਦਾ ਫਰਟੀਲਾਈਜ਼ਰ ਨਹੀਂ ਪਾਉਂਦਾ ਜੀ ਮੈਂ, ਉਹ ਬਗੈਰ ਔਰਗੈਨਿਕ ਹੈ ਬਿਲਕੁਲ। ਹੁਣ ਉਸੇ ਦੇ ਵਿੱਚ ਹੀ ਹੁਣ 11 21 ਜਿਹੜੀ ਆ ਗਈ ਆ ਜਾਂ 18 47 ਜਿਹੜੀ ਆ ਬਾਸਪਤੀ ਲਾਈ ਜਾਵੇਗੀ। ਉਹ ਜਿਹੜੀ ਬਾਸਪਤੀ ਵੀ ਜਿਹੜੀ ਆ ਉਸ ਤੋਂ ਜਿਹੜਾ ਹਟ ਕੇ ਕੋਈ ਵੀ ਕਿਸੇ ਕਿਸਮ ਦਾ ਉਹਦੇ ਵਿੱਚ ਕੋਈ ਪੈਸਟੀਸਾਈਡ ਨਹੀਂ ਵਰਤੀ ਜਾਏਗੀ। ਨਾ ਵਰਤਣ ਦੇ ਕਰਕੇ ਇੱਕ ਬਹੁਤ ਹੀ ਵਧੀਆ ਖਾਣ ਦੇ ਯੋਗ ਬਣ ਜਾਂਦੀ ਹੈ ਜੀ। ਹੁਣ ਇਹਨਾਂ ਦੇ ਯੂਨੀਵਰਸਿਟੀ ਦੇ ਸਾਡੇ ਉੱਥੇ ਔਰਗੈਨਿਕ ਜਾਣ ਕਰਕੇ ਸਾਨੂੰ ਹੋਰ ਵੀ ਪ੍ਰੇਰਿਤ ਮਿਲ ਗਿਆ। ਹੁਣ ਸਾਨੂੰ ਕੁਝ ਐਗਰੋ ਦਾ ਬਹੁਤ ਸਹਿਯੋਗ ਮਿਲਦਾ ਜੀ, ਜਿਹੜਾ ਕਿ ਸਾਨੂੰ ਔਰਗੈਨਿਕ ਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਸਾਡੇ ਨਾਲ ਸਹਿਯੋਗ ਕਰਦੇ ਆ ਜੀ। ਹਰ ਕਿਸਮ ਦਾ ਸਾਨੂੰ ਉਹ ਜਾ ਕੇ ਜਿਵੇਂ ਹੁਣ ਪਿੱਛੇ ਆਪਣਾ ਇਫਕੋ ਵਾਲਿਆਂ ਦੇ ਨਾਲ ਲਾਇਆ ਸੀ ਕੈਂਪ, ਕੈਂਪ ਲਾਉਣ ਦੇ ਕਾਰਨ ਉਹਨਾਂ ਸਾਨੂੰ ਸਾਰਾ ਕੁਝ ਦੱਸਿਆ ਜੀ, ਇਸ ਤਰ੍ਹਾਂ ਪਾਇਆ ਜਾਂਦਾ ਜੀ, ਆਹ ਚੀਜ਼ ਇੱਥੋਂ ਪਾਓ ਜਾਂ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਜ਼ਹਿਰੀਲੀ ਸਪਰੇਅ ਨਾ ਕਰੋ, ਕਿਉਂਕਿ ਜ਼ਹਿਰੀਲੀ ਸਪਰੇਅ ਜਿਹੜੀ ਆ ਉਹ ਆਪਣੇ ਸਿਹਤ 'ਤੇ ਹਾਨੀਕਾਰਕ ਆ ਜੀ। ਇਸ ਕਰਕੇ ਉਹਨਾਂ ਦੇ ਨਾਲ ਕਰਕੇ ਅਸੀਂ ਕੋਈ ਵੀ ਜ਼ਹਿਰੀਲੀ ਜਾਂ ਇਹੋ ਜਿਹੀ ਕੋਈ ਵੀ ਕਿਸੇ ਕਿਸਮ ਦੀ ਅਸੀਂ ਕੋਈ ਸਪਰੇਅ ਨਹੀਂ ਕਰਦੇ ਜੀ। ਹੋਰ ਸਾਡੇ ਕੋਲ ਪਸ਼ੂ ਨੇ ਜੀ, ਹੋਰ ਹਰ ਕਿਸਮ ਦਾ ਹੈਗਾ ਹੈ। ਜਿਹੜੀ ਬਾਕੀ ਜਿਹੜੀ ਅਸੀਂ ਪਾਣੀ ਨੂੰ ਬਚਾਉਣ ਵਾਸਤੇ ਜਿੰਨੀ ਵੀ ਸਾਡੀ ਪੈਲੀ ਆ ਜੀ, ਸਾਰੀ ਅੰਡਰਗਰਾਊਂਡ ਪਾਈਪ ਕੀਤੀ ਹੋਈ ਹੈ ਜੀ, ਕਿਉਂਕਿ ਉਹ ਪਾਣੀ ਨੂੰ ਬਚਾਉਣ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਤਾਂ ਪਾਣੀ ਨੂੰ ਬਚਾਉਣਾ ਹੈ ਜੀ। ਪਾਣੀ ਨੂੰ ਬਚਾਉਣ ਵਾਸਤੇ ਹਰ ਸੰਭਵ ਕੋਸ਼ਿਸ਼ ਕੀਤੀ ਹੋਈ ਆ ਜੀ। ਜਿਵੇਂ ਕਿ ਔਰਗੈਨਿਕ ਸਕੂਲ ਯੂਨੀਵਰਸਿਟੀ ਤੋਂ ਸਾਡੇ ਕੋਲ ਜਾਣ ਕਰਕੇ ਇਹਨਾਂ ਨੇ ਸਾਨੂੰ ਆਰਗੈਨਿਕ ਬਾਰੇ ਸਮਝਾਇਆ ਤੇ ਇਹਨਾਂ ਨੇ ਸਾਨੂੰ ਉਹਨਾਂ ਦੇ ਬਾਰੇ ਦੱਸਿਆ ਕਿ ਫਸਲ ਦੇ ਕੀੜੇ ਜਿਹੜੇ ਨੇ ਆਪਣੇ ਦੁਸ਼ਮਣ ਕੀੜੇ ਨੇ, ਆਪਣੇ ਮਿੱਤਰ ਕੀੜਿਆਂ ਦੇ ਟ੍ਰੈਕੋ ਕਾਰਡ ਲਾ ਕੇ ਤੇ ਉਹਨਾਂ ਨੂੰ ਖਤਮ ਕੀਤਾ ਜਾ ਸਕਦਾ ਹੈ ਤੇ ਆਪਾਂ ਨੂੰ ਕੋਈ ਵੀ ਕਿਸੇ ਕਿਸਮ ਦੀ ਪੈਸਟੀਸਾਈਡ ਦੀ ਲੋੜ ਨਹੀਂ ਪੈਂਦੀ। ਹੁਣ ਆਪਾਂ ਨੂੰ ਇਸ ਤੋਂ ਸਭ ਤੋਂ ਵੱਡਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਹਨਾਂ ਦੱਸਿਆ ਜਿਹੜੀ ਆਪਣੇ ਇੱਕ ਨਿੰਮ ਦਾ ਦਰਖਤ ਆ, ਨਿੰਮ ਦੇ ਦਰਖਤ ਦੀ ਆਪਾਂ ਸਪਰੇਅ ਕਰ ਦਿਆਂਗੇ ਤੇ ਆਪਣੇ ਕੀੜਾ ਮਕੌੜਾ ਵੀ ਖਤਮ ਹੋ ਜਾਏਗਾ ਤੇ ਆਪਾਂ ਨੂੰ ਉਹਦਾ ਕੋਈ ਨੁਕਸਾਨ ਵੀ ਨਹੀਂ ਮਿਲਣਾ ਹੈਗਾ ਜੀ। ਫਿਰ ਇਹਨਾਂ ਦੇ ਜਿਹੜਾ ਆਪਾਂ ਆਰਗੈਨਿਕ ਕੀਤੀ ਆ, ਆਰਗੈਨਿਕ ਦੇ ਵਿੱਚ ਆਪਾਂ ਜਿਹੜਾ ਹੈ ਕਿ ਨਹੀਂ ਕੋਈ ਵੀ ਕਿਸਮ ਕਿਸਮ ਦੇ ਨਦੀਨ ਨਾਸ਼ਕ ਕੋਈ ਵੀ ਅਸੀਂ ਪੈਸਟੀਸਾਈਡ ਨਹੀਂ ਵਰਤਦੇ, ਕਿਉਂਕਿ ਇਹਨਾਂ ਦੇ ਕੋਲੋਂ ਸਾਨੂੰ ਇਹਨਾਂ ਦੇ ਉਹਨੂੰ ਗੋਡੀ ਕਰਨ ਵਾਸਤੇ ਬਹੁਤ ਹੀ ਵਧੀਆ ਤਰਫਾਲੀਆਂ ਦਿੱਤੀਆਂ ਸੀ। ਉਹ ਤਰਫਾਲੀਆਂ ਦੇ ਨਾਲ ਅਸੀਂ ਉਹਨੂੰ ਗੋਡੀ ਕਰਕੇ, ਗੋਡੀ ਕਰਨ ਤੋਂ ਪਿੱਛੋਂ ਨਦੀਨ ਖਤਮ ਹੋ ਜਾਂਦੇ ਆ ਤੇ ਨਦੀਨ ਖਤਮ ਹੋਣ ਤੋਂ ਪਿੱਛੋਂ ਸਾਡੀ ਫਸਲ ਬਿਲਕੁਲ ਵਧੀਆ ਹੋ ਜਾਂਦੀ ਆ ਜੀ। ਕਿਉਂਕਿ ਆਪਾਂ ਨੂੰ ਇਹਨਾਂ ਨੇ ਫਿਰ ਆ ਜਿਹੜੀ ਨਿੰਮ ਦੀ ਸਪਰੇਅ ਕਰਨ ਵਾਸਤੇ ਸਾਨੂੰ ਇਹਨਾਂ ਨੇ ਬਹੁਤ ਵਧੀਆ ਇੱਕ ਇਲੈਕਟ੍ਰੋਨਿਕ ਜਿਹੜੇ ਨੇ ਪੰਪ ਦਿੱਤੇ ਸਨ, ਜਿਹੜੇ ਕਿ ਅਸੀਂ ਉਹਨਾਂ ਦੇ ਨਾਲ ਸਪਰੇਅ ਕਰਕੇ ਆਪਣੀ ਫਸਲ ਨੂੰ ਪੂਰਾ ਵਧੀਆ ਕਾਮਯਾਬ ਕਰ ਸਕਦੇ ਹਾਂ। ਫਿਰ ਇਹਨਾਂ ਨੇ ਜਿਹੜੀ ਕੁਝ ਕੁ ਜਿਹੜੇ ਨੇ ਆਪਣੀਆਂ ਜਿਵੇਂ ਹੁਣ ਫਸਲਾਂ ਨੇ, ਜਿਵੇਂ ਹਲਦੀ ਹੋ ਗਈ, ਹਲਦੀ ਆਪਾਂ ਨੂੰ ਕੁਛ ਵੀ ਨਾ ਇਹਨੂੰ ਪਾਈਏ ਆਪਣੀ ਹਲਦੀ ਹੋ ਜਾਂਦੀ ਆ। ਹਰ ਕਿਸੇ ਬੰਦੇ ਨੂੰ ਚਾਹੀਦਾ ਯੂਨੀਵਰਸਿਟੀ ਨਾਲ ਜੁੜਨ, ਯੂਨੀਵਰਸਿਟੀ ਨਾਲ ਜੁੜ ਕੇ ਟ੍ਰੇਨਿੰਗ ਲੈਣ, ਟ੍ਰੇਨਿੰਗ ਲੈ ਕੇ ਆਪਦਾ ਕਾਰੋਬਾਰ ਕਰਨ। ਹੁਣ ਟਾਈਮ ਆ ਗਿਆ ਟ੍ਰੇਨਿੰਗ ਦਾ, ਤੇ ਆਪ ਦਾ ਜਿੰਨਾ ਵੀ ਤੁਸੀਂ ਇਹਨਾਂ ਤੋਂ ਹੋ ਸਕਦਾ ਵੱਧ ਤੋਂ ਵੱਧ ਟ੍ਰੇਨਿੰਗ ਦਾ ਲਾਹਾ ਲਓ। ਲਾਹਾ ਲੈਣ ਦੇ ਨਾਲ ਹਰ ਕਿਸਮ ਦੀ, ਜੇ ਤੁਸੀਂ ਮੁਰਗੀ ਪਾਲਣ ਕਰਨੀ ਆ ਤਾਂ ਟ੍ਰੇਨਿੰਗ ਲਓ, ਜੇ ਤੁਸੀਂ ਮੱਛੀ ਫਾਰਮ ਕਰਨ ਤਾਂ ਟ੍ਰੇਨਿੰਗ ਲਓ, ਜੇ ਤੁਸੀਂ ਕੋਈ ਵੀ ਕਿਸੇ ਕਿਸਮ ਦੇ ਬੂਟੇ ਆ ਜਾਂ ਹਰ ਕੋਈ ਤਰ੍ਹਾਂ ਉਹ ਵੀ ਟ੍ਰੇਨਿੰਗ ਤੁਹਾਨੂੰ ਮਿਲੇਗੀ ਤੇ ਤੁਹਾਨੂੰ ਜਿਹੜੇ ਬੂਟੇ ਲਾਉਣ ਦੇ ਨਾਲ ਸਹਾਇਤਾ ਮਿਲ ਜੇਗੀ। ਫਿਰ ਜਿਹੜਾ ਕਿ ਨਹੀਂ ਕੋਈ ਵੀ ਕਿਸੇ ਕਿਸਮ ਦੀ ਬੀਜ ਨੇ, ਇਹ ਤੁਹਾਨੂੰ ਯੂਨੀਵਰਸਿਟੀ ਤੋਂ ਸਾਰੇ ਦੇਸੀ ਮਿਲਦੇ ਆ ਜੀ। ਇਹਨਾਂ ਬੀਜਾਂ ਨੂੰ ਲੈ ਕੇ ਤੁਸੀਂ ਵਰਤੋ ਤੇ ਤੁਹਾਡੀ ਫਸਲ ਵੀ ਚੰਗੀ ਹੋਵੇਗੀ ਤੇ ਤੁਹਾਨੂੰ ਆਪਦਾ ਜਿਹੜਾ ਨਾ ਸਰੀਰ ਦੀ ਬੈਨੀਫਿਟ ਵੀ ਮਿਲੇਗਾ ਜੀ। ਫਿਰ ਜਿਹੜਾ ਇਹ ਯੂਨੀਵਰਸਿਟੀ ਇੱਕ ਇਹੋ ਜਿਹਾ ਅਦਾਰਾ ਹੈ ਜਿਹੜਾ ਕਿ ਆਪਾਂ ਨੂੰ ਦਿੰਦਾ, ਆਪਣੇ ਤੋਂ ਲੈਂਦਾ ਕੁਛ ਨਹੀਂਗਾ। ਇਹ ਆਪਾਂ ਨੂੰ ਦਿੰਦੇ ਆ, ਆਪਣੇ ਤੋਂ ਲੈਂਦੇ ਨਹੀਂਗੇ ਬਿਲਕੁਲ। ਆਪਾਂ ਨੂੰ ਜੋ ਵੀ ਦਿੰਦੇ ਨੇ ਨਾ, ਇਹ ਆਪਾਂ ਨੂੰ ਟ੍ਰੇਨਿੰਗਾਂ ਦੇ ਰੂਪ ਦੇ ਵਿੱਚ ਦਿੰਦੇ ਨੇ। ਆਪਣੇ ਨਾਲ ਸਹਾਇਤਾ ਇਹਨਾਂ ਦੀ ਬਹੁਤ ਜ਼ਿਆਦਾ ਹੈ। ਜੇ ਆਪਾਂ ਇਹਨਾਂ ਨਾਲ ਜੁੜਾਂਗੇ ਤੇ ਆਪਾਂ ਇਹਨਾਂ ਤੋਂ ਹਰ ਕਿਸਮ ਦੀ ਫਾਇਦਾ ਲੈ ਸਕਦੇ ਹਾਂ।
ਜਿਸ ਤਰ੍ਹਾਂ ਅਸੀਂ ਝੋਨਾ ਕਣਕ ਫਸਲੀ ਚੱਕਰ ਲਾਉਂਦੇ ਹਾਂ, ਮੱਕੀ ਕਣਕ ਫਸਲੀ ਚੱਕਰ ਲਾਉਂਦੇ ਹਾਂ, ਪਰ ਜਦੋਂ ਅਸੀਂ ਬਦਲਵੀਆਂ ਫਸਲਾਂ ਵਾਲੇ ਪਾਸੇ ਨੂੰ ਆਉਂਦੇ ਹਾਂ ਤੇ ਸਾਡੀ ਜਿਹੜੀ ਪਾਣੀ ਦੀ ਖਪਤ ਆ ਸਾਡੀ ਉਹ ਕਾਫੀ ਘੱਟ ਜਾਂਦੀ ਆ। ਤੇ ਮੈਂ ਸਰ ਗੁਰਮੀਤ ਸਿੰਘ ਹੁਣਾਂ ਦੇ ਖੇਤਾਂ ਦੇ ਉੱਪਰ ਇਹ ਦੇਖਿਆ ਵੀ ਜਦੋਂ ਇਹ ਝੋਨਾ ਵੀ ਲਾਉਂਦੇ ਨੇ, ਝੋਨੇ ਨੂੰ ਵੀ ਇਹ ਸਿੱਧਾ ਝੋਨਾ ਲਾਉਂਦੇ ਆ। ਸਿੱਧਾ ਝੋਨਾ ਲਾਉਣ ਦੇ ਨਾਲ ਸਾਡੀ ਪਾਣੀ ਦੀ ਕੁਛ ਬਚਤ ਹੁੰਦੀ ਆ ਤੇ ਨਾਲ ਨਾਲ ਸਾਡੀ ਜਿਹੜੀ ਜ਼ਮੀਨ ਦੀ ਸਿਹਤ ਆ ਸਾਡੀ ਉਹ ਵੀ ਬਰਕਰਾਰ ਰਹਿੰਦੀ ਆ, ਕਿਉਂਕਿ ਇਹਦੇ 'ਚ ਅਸੀਂ ਕੱਦੂ ਨਹੀਂ ਕਰਦੇ, ਸਿੱਧੇ ਤੌਰ ਦੇ ਉੱਪਰ ਅਸੀਂ ਝੋਨਾ ਲਾਉਂਦੇ ਹਾਂ। ਤੋ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਕਿਸਾਨ ਨੇ ਉਹ ਬੜੇ ਹੀ ਪ੍ਰੇਰਨਾ ਮਤਲਬ ਸਰੋਤ ਬਣਦੇ ਆ ਦੂਸਰੇ ਕਿਸਾਨਾਂ ਦੇ ਲਈ। ਤੇ ਇੱਕ ਮੈਂ ਨਾਲ ਇਹ ਵੀ ਦੇਖਿਆ ਕਿ ਇਹਨਾਂ ਨੇ ਮੱਛੀ ਫਾਰਮ ਵੀ ਬਣਾਇਆ ਹੋਇਆ, ਮੱਛਲੀ ਦਾ ਕੰਮ ਵੀ ਕਰਦੇ ਨੇ। ਉਸ ਤੋਂ ਬਾਅਦ ਫਿਰ ਇਹਨਾਂ ਦਾ ਸਰ੍ਹੋਂ ਦਾ ਕੰਮ, ਆਪਣਾ ਸਰ੍ਹੋਂ ਦਾ ਤੇਲ ਕੱਢ ਕੇ ਵੇਚਦੇ ਨੇ। ਇਹਨਾਂ ਦੇ ਹਲਦੀ ਦਾ ਵੀ ਕੰਮ ਕੀਤਾ ਹੋਇਆ, ਹਲਦੀ ਦੀ ਮੁੜ ਕੇ ਪ੍ਰੋਸੈਸਿੰਗ ਕਰਕੇ ਉਹ ਵੀ ਇਹ ਮੁੜ ਕੇ ਪੈਕਟ ਬੰਦ ਕਰਕੇ ਉਹਨਾਂ ਨੂੰ ਵੇਚਦੇ ਨੇ। ਤੋ ਆਪ ਵੀ ਕੰਮ ਕਰਦੇ ਨੇ, ਆਪਣੇ ਪਰਿਵਾਰ ਨੂੰ ਵੀ ਨਾਲ ਜੋੜ ਕੇ ਰੱਖਿਆ ਹੋਇਆ ਤੇ ਸਾਰੇ ਦੇ ਸਾਰੇ ਇਹ ਆਪਣੇ ਜਿਹੜੇ ਕੰਮ ਦੇ ਵਿੱਚ ਹੱਥ ਵਟਾਉਂਦੇ ਨੇ ਪਰਿਵਾਰ ਦੇ ਮੈਂਬਰ। ਤੋ ਸ਼ਹਿਦ ਦਾ ਕੰਮ ਕਰਦੇ ਨੇ, ਸ਼ਹਿਦ ਇਹਨਾਂ ਦਾ ਕਾਫੀ ਅੱਛਾ ਹੁੰਦਾ, ਸ਼ਹਿਦ ਦੀਆਂ ਮੱਖੀਆਂ ਵੀ ਰੱਖੀਆਂ ਹੋਈਆਂ ਤੇ ਉਹਦਾ ਵੀ ਇਹ ਜਿਹੜਾ ਸ਼ਹਿਦ ਵੀ ਇਹ ਵੇਚਦੇ ਨੇ। ਤੋ ਇਸ ਤਰ੍ਹਾਂ ਕਰਨ ਦੇ ਨਾਲ ਜਿਵੇਂ ਅਸੀਂ ਕੱਲੀਆਂ ਫਸਲਾਂ ਲਾਈਏ, ਫਸਲਾਂ ਦੇ ਵਿੱਚ ਅਸੀਂ ਬੀਜਣ ਤੋਂ ਲੈ ਕੇ ਵੱਢਣ ਤੱਕ ਦਾ ਕੰਮ ਕਰਦੇ ਹਾਂ, ਇਹਦੇ 'ਚ ਅਸੀਂ ਗੋਡੀ ਕਰਕੇ ਨਦੀਨਾਂ ਨੂੰ ਕਾਬੂ ਕਰਦੇ ਹਾਂ। ਲੇਕਿਨ ਇਹਨਾਂ ਨੇ ਕੀ ਕਰਦੇ ਨੇ, ਇਹ ਡੇਅਰੀ ਦਾ ਕੰਮ ਵੀ ਕਰਦੇ ਆ, ਮੁੜ ਕੇ ਇਹ ਤੇਲ ਦਾ ਵੀ ਕੰਮ ਕਰਦੇ ਆ, ਹਲਦੀ ਦਾ ਕੰਮ ਕਰਦੇ ਆ। ਮਤਲਬ ਹਰ ਰੋਜ਼ ਕੋਈ ਨਾ ਕੋਈ ਇਹਨਾਂ ਨੂੰ ਕੰਮ ਵੀ ਇਹਨਾਂ ਕੋਲ ਹੈਗਾ ਤੇ ਨਾਲ ਨਾਲ ਇਹਨਾਂ ਕੋਲ ਪੈਸੇ ਵੀ ਰੋਜ਼ਾਨਾ ਆਉਂਦੇ ਆ। ਤੋ ਸਾਨੂੰ ਬਾਕੀ ਕਿਸਾਨਾਂ ਨੂੰ ਵੀ ਇਸ ਤਰ੍ਹਾਂ ਹੀ ਕਰਨਾ ਚਾਹੀਦਾ ਕਿ ਅਸੀਂ ਜਿਹੜਾ ਆਪਣਾ ਵੰਡ ਉਸ ਤਰ੍ਹਾਂ ਕਰੀਏ ਕਿ ਸਾਨੂੰ ਜਿਹੜਾ ਕੰਮ ਰੂਟੀਨ ਦੇ ਨਾਲ ਸਾਨੂੰ ਕੰਮ ਵੀ ਮਿਲਦਾ ਰਹੇ, ਪਰਿਵਾਰਕ ਮੈਂਬਰ ਵੀ ਸਾਡੇ ਉਸ ਕੰਮ ਦੇ ਵਿੱਚ ਸਾਡੇ ਹਿੱਸਾ ਵਟਾਉਣ, ਸਾਡੇ ਜਿਹੜੇ ਬੱਚੇ ਨੇ ਉਹ ਵੀ ਸਾਡੇ ਨਾਲ ਲੱਗ ਕੇ ਤੇ ਉਹ ਵੀ ਅੱਗੇ ਉਹਨਾਂ ਨੂੰ ਮੁੜ ਕੇ ਉਹੀ ਤਜਰਬਾ ਜਿਹੜਾ ਉਹ ਅੱਗੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਨੇ ਅੱਗੇ ਕੰਮ ਕਰਨ ਦੀ ਆਦਤ ਉਹਨਾਂ ਨੂੰ ਪਊਗੀ। ਤੋ ਇਸ ਤਰ੍ਹਾਂ ਕਰਕੇ ਅਸੀਂ ਪਰਿਵਾਰ ਨੂੰ ਵੀ ਇਕੱਠਾ ਰੱਖ ਸਕਦੇ ਹਾਂ, ਮਿਹਨਤ ਕਰਨ ਦਾ ਅਸੀਂ ਬਲ ਦੇ ਸਕਦੇ ਹਾਂ ਬੱਚਿਆਂ ਨੂੰ ਤੇ ਬੱਚਿਆਂ ਦੀ ਸਿਹਤ ਵੀ ਅੱਛੀ ਰਹੂਗੀ, ਕਿਉਂਕਿ ਅਸੀਂ ਜਦੋਂ ਜੈਵਿਕ ਤੌਰ ਦੇ ਉੱਪਰ ਤਿਆਰ ਕੀਤੇ ਹੋਏ ਅਸੀਂ ਉਹਨਾਂ ਨੂੰ ਫਲ, ਸਬਜ਼ੀਆਂ ਤੇ ਅਨਾਜ ਉਹਨਾਂ ਨੂੰ ਖਿਲਾਵਾਂਗੇ, ਉਹਨਾਂ ਦੀ ਸਿਹਤ ਵੀ ਕਾਫੀ ਅੱਛੀ ਰਹੂਗੀ। ਤੋ ਸਾਡੀ ਜ਼ਮੀਨ ਦੀ ਸਿਹਤ ਵੀ ਸਾਡੀ ਬਰਕਰਾਰ ਰਹੂਗੀ, ਸਾਡੇ ਬੱਚਿਆਂ ਦੀ ਸਿਹਤ ਵੀ ਬਰਕਰਾਰ ਰਹੂਗੀ, ਸਾਨੂੰ ਰੋਜ਼ਾਨਾ ਆਮਦਨ ਵੀ ਆਊਗੀ। ਤੋ ਇਸ ਤਰ੍ਹਾਂ ਦੇ ਜਿਹੜੇ ਕਿਸਾਨ ਨੇ, ਬਾਕੀ ਕਿਸਾਨਾਂ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਖੇਤੀ ਅਪਣਾਉਣੀ ਚਾਹੀਦੀ ਹੈ, ਬਦਲਵੀਆਂ ਫਸਲਾਂ ਦੀ ਸਾਨੂੰ ਖੇਤੀ ਅਪਣਾਉਣੀ ਚਾਹੀਦੀ ਆ। ਤੋ ਇਹਦੇ ਨਾਲ ਨਾਲ ਵੀ ਅਸੀਂ ਆਪਣੇ ਪੰਜਾਬ ਦਾ ਵੀ ਫਾਇਦਾ ਕਰ ਸਕੀਏ, ਆਪਣੇ ਪਰਿਵਾਰ ਦਾ ਵੀ ਫਾਇਦਾ ਕਰ ਸਕੀਏ ਤੇ ਜਿਹੜੀਆਂ ਸਾਡੀਆਂ ਰੋਜ਼ਾਨਾ ਸਾਡੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਉਹ ਸਾਨੂੰ ਸਾਰੀਆਂ ਸਾਰੀਆਂ ਆਪਣੇ ਫਾਰਮ ਦੇ ਉੱਪਰੋਂ ਹੀ ਸਾਨੂੰ ਉਗਾਉਣੀਆਂ ਚਾਹੀਦੀਆਂ ਨੇ ਤੇ ਸਾਡੇ ਪਰਿਵਾਰ ਦਾ ਜਿਹੜਾ ਚੰਗੀ ਸਿਹਤ ਰਵੇ।
ਕੁਛ ਖਾਦਾਂ ਹੈਗੀਆਂ ਜਿਨ੍ਹਾਂ ਨੂੰ ਆਪਾਂ ਤਰਲ ਖਾਦਾਂ ਵੀ ਕਹਿੰਦੇ ਨੇ, ਜਿਹੜੀਆਂ ਆਪਾਂ ਜੈਵਿਕ ਖੇਤੀ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਉਹਨਾਂ ਦੇ ਵਿੱਚ ਜਿਵੇਂ ਰੂੜੀ ਦੀ ਖਾਦ ਦਾ ਅਰਕ ਹੈ, ਵਰਮੀ ਵਾਸ਼ ਹੈ, ਜੀਵਾਮ੍ਰਿਤ ਹੈ। ਇਹ ਸਾਰੇ ਕਿਸਾਨ ਵੀਰੋ ਤੁਸੀਂ ਖਾਦਾਂ ਦੇ ਤੌਰ 'ਤੇ ਤੁਸੀਂ ਜਿਹੜਾ ਹੈ ਉਹ ਕਰ ਸਕਦੇ ਹੋ। ਖਾਦਾਂ ਤੋਂ ਬਾਅਦ ਜਿਹੜੀ ਗੱਲ ਹੈ ਉਹ ਆਪਾਂ ਨਦੀਨਾਂ ਦੀ ਕਰਦੇ ਹੋ, ਕਿਉਂਕਿ ਫਸਲਾਂ ਦੇ ਵਿੱਚ ਜਦੋਂ ਆਪਣੀ ਫਸਲ ਜਿਹੜੀ ਉਹ ਲੱਗ ਜਾਂਦੀ, ਉਸ ਤੋਂ ਬਾਅਦ ਨਦੀਨਾਂ ਦੀ ਕਾਫੀ ਸਮੱਸਿਆ ਜਿਹੜੀ ਆ ਉਹ ਆਉਂਦੀ ਹੈ। ਤਾਂ ਜੈਵਿਕ ਖੇਤੀ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੀ ਨਦੀਨ ਨਾਸ਼ਕ ਜਿਹੜੀ ਹੈ ਉਹਦੀ ਵਰਤੋਂ ਨਹੀਂ ਕਰਨੀ ਹੈ।
ਤਾਂ ਉਹਦੇ ਲਈ ਆਪਾਂ ਝੋਨੇ ਦੀ ਪਰਾਲੀ ਹੈਗੀ ਉਹਦੀ ਵਰਤੋਂ ਕਰ ਸਕਦੇ ਨੇ। ਅਤੇ ਸਬਜ਼ੀਆਂ ਦੇ ਵਿੱਚ ਅਲੱਗ-ਅਲੱਗ ਫਸਲਾਂ ਦੇ ਲਈ ਅਲੱਗ-ਅਲੱਗ ਜਿਹੜੀਆਂ ਉਹ ਸਿਫਾਰਸ਼ਾਂ ਕੀਤੀਆਂ ਗਈਆਂ ਨੇ। ਜਿਵੇਂ ਭਿੰਡੀ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ 36 ਕੁਇੰਟਲ ਜਿਹੜੀ ਝੋਨੇ ਦੀ ਪਰਾਲੀ ਹੈਗੀ ਉਹਦੀ ਸਿਫਾਰਿਸ਼ ਕੀਤੀ ਗਈ ਹੈ। ਜਿਵੇਂ ਜੁਲਾਈ ਆਉਣ ਵਾਲਾ ਮਹੀਨਾ ਹੁਣ ਜੁਲਾਈ ਦਾ ਹੈ, ਤਾਂ ਉਹਦੇ ਵਿੱਚ ਤੁਸੀਂ ਬੈਂਗਣ ਹੋ ਗਏ, ਟਮਾਟਰ ਹੈਗੇ, ਉਹਨਾਂ ਦੀ ਪਨੀਰੀ ਲਾ ਕੇ ਅਗਸਤ ਦੇ ਮਹੀਨੇ ਦੇ ਵਿੱਚ ਉਹਨਾਂ ਨੂੰ ਵੱਡੇ ਪੱਧਰ 'ਤੇ ਲਾਓਗੇ ਤਾਂ ਉਹਨਾਂ ਦੇ ਲਈ, ਬੈਂਗਣਾਂ ਦੇ ਲਈ ਵੀ ਜਿਵੇਂ 48 ਕੁਇੰਟਲ ਝੋਨੇ ਦੀ ਪਰਾਲੀ ਦੀ ਸਿਫਾਰਿਸ਼ ਕੀਤੀ ਗਈ ਹੈ। ਬੈਂਗਣਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਜਿਹੜੀ ਆਪਣੀ ਖਾਦ ਦੀ ਸਿਫਾਰਿਸ਼ ਹੈਗੀ ਹੈ ਉਹ ਤੁਹਾਡੀ 5 ਟਨ ਜਿਹੜੀ ਸੜੀ ਗਲੀ ਰੂੜੀ ਦੀ ਖਾਦ ਦੀ ਸਿਫਾਰਿਸ਼ ਹੈ। ਇਸ ਤੋਂ ਇਲਾਵਾ ਹੁਣ ਨਦੀਨਾਂ ਤੋਂ ਬਾਅਦ ਆਪਾਂ ਕਿਸਾਨ ਵੀਰੋ ਗੱਲ ਕਰਾਂਗੇ ਬਿਮਾਰੀਆਂ ਦੀ। ਜੈਵਿਕ ਖੇਤੀ ਦੇ ਵਿੱਚ ਬਿਮਾਰੀਆਂ ਦੀ ਸਮੱਸਿਆ ਜਿਹੜੀ ਹੈ ਉਹ ਘੱਟ ਆਉਂਦੀ ਹੈ, ਕਿਉਂਕਿ ਜਦੋਂ ਇੱਕ ਵਾਰੀ ਆਪਣੇ ਜਿਹੜਾ ਖੇਤ ਦਾ ਵਾਤਾਵਰਨ ਬਣ ਜਾਂਦਾ ਹੈ ਜੈਵਿਕ, ਤਾਂ ਉਹਦੇ ਵਿੱਚ ਬਿਮਾਰੀਆਂ ਹੋ ਗਈਆਂ, ਕੀੜੇ ਮਕੌੜੇ ਹੈ, ਤਾਂ ਉਹਦੀ ਜਿਹੜੀ ਸਮੱਸਿਆ ਉਹ ਘੱਟ ਆਉਂਦੀ ਹੈ। ਜਿਵੇਂ ਜਦੋਂ ਆਪਾਂ ਨੂੰ ਕਾਫੀ ਸਾਲ ਜਿਹੜੇ ਜੈਵਿਕ ਖੇਤੀ ਦੇ ਵਿੱਚ ਆਪਾਂ ਖੇਤੀ ਕਰਦੇ ਹਾਂ ਤਾਂ ਅਤੇ ਬਿਮਾਰੀਆਂ ਦੇ ਲਈ ਵੀ ਆਪਾਂ ਜਿਵੇਂ ਜਿਹੜਾ ਬੀਜ ਹੈ, ਕੋਈ ਵੀ ਬੀਜ ਜਦੋਂ ਵੀ ਆਪਾਂ ਬਿਜਾਈ ਕਰਨੀ ਹੈ ਤਾਂ ਉਹਨੂੰ ਟਰਾਈਕੋਡਰਮਾ ਦਵਾਈ ਹੈਗੀ ਉਹਦੇ ਨਾਲ ਸ਼ੋਧ ਕਰਕੇ ਲਾਉਣਾ ਹੈ। ਅਤੇ ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਟਰਾਈਕੋਡਰਮਾ ਦਵਾਈ ਹੈ ਇਹ 60 ਤੋਂ 70% ਜਿਹੜੀ ਹੈ ਬਿਮਾਰੀ ਤੋਂ ਬਚਾ ਦਿੰਦੀ ਹੈ। ਪਰ ਜਦੋਂ ਆਪਾਂ ਪਨੀਰੀ ਸਾਡੀ ਥੋੜ੍ਹੀ ਵੱਡੀ ਹੋ ਜਾਂਦੀ ਹੈ, ਲੱਗਦਾ ਹੈ ਕਿ ਡੈਂਪਿੰਗ ਆਫ ਦੀ ਸਮੱਸਿਆ ਫੇਰ ਆ ਰਹੀ ਹੈ, ਤਾਂ ਉਹਦੇ ਲਈ ਆਪਾਂ ਜਿਹੜੀ ਹੈ ਟਰਾਈਕੋਡਰਮਾ ਦਾ ਜਿਹੜਾ ਹੈ ਪਾਣੀ ਦੇ ਵਿੱਚ ਘੋਲ ਕੇ ਛਿੜਕਾਅ ਜਿਹੜਾ ਹੈ ਉਹ ਕਰ ਸਕਦੇ ਹਾਂ। ਜਿਵੇਂ ਪੱਤਿਆਂ 'ਤੇ ਕੋਈ ਧੱਬੇ ਆਉਂਦੇ ਨੇ ਜੇ, ਤਾਂ ਉਹਦੇ ਲਈ ਜਿਵੇਂ ਜਿਹੜੀ ਖੱਟੀ ਲੱਸੀ ਆਪਾਂ ਕਹਿੰਦੇ ਹਾਂ, ਜਿੰਨੀ ਪੁਰਾਣੀ ਲੱਸੀ ਹੋਏਗੀ ਉਨਾ ਵਧੀਆ ਹੈ, ਉਹਦੀ ਸਪਰੇਅ ਤੁਸੀਂ ਕਰ ਸਕਦੇ ਹੋ। ਜਿਹੜੇ ਵੀ ਕਿਸਾਨ ਵੀਰ ਜੈਵਿਕ ਖੇਤੀ ਨਹੀਂ ਕਰ ਰਹੇ ਨੇ ਉਹ ਜਾਂ ਛੋਟੇ ਪੱਧਰ 'ਤੇ ਕਰ ਰਹੇ ਨੇ, ਤਾਂ ਜਿਹੜੇ ਕਿਸਾਨ ਵੀਰ ਜੈਵਿਕ ਖੇਤੀ ਨਹੀਂ ਕਰ ਰਹੇ ਜਾਂ ਸ਼ੁਰੂਆਤ ਜਿਹੜੀ ਕਰਨਾ ਚਾਹੁੰਦੇ ਨੇ, ਤਾਂ ਉਹ ਆਪਣੀ ਘਰੇਲੂ ਬਗੀਚੀ ਤੋਂ ਜੈਵਿਕ ਖੇਤੀ ਦੀ ਸ਼ੁਰੂਆਤ ਕਰ ਸਕਦੇ ਨੇ। ਅਤੇ ਜੇ ਜਿਹੜੇ ਕਿਸਾਨ ਵੀਰ ਵੱਡੇ ਪੱਧਰ 'ਤੇ ਕਰਨਾ ਚਾਹੁੰਦੇ ਨੇ, ਉਹ ਆਪਣੀ ਜਿਹੜੀ ਜੈਵਿਕ ਖੇਤੀ ਹੈ ਉਹ ਅੱਧੇ ਏਕੜ ਤੋਂ ਸ਼ੁਰੂ ਕਰਕੇ ਉਹਨੂੰ ਹੌਲੀ ਹੌਲੀ ਜਿਹੜਾ ਹੈ ਵੱਡੇ ਪੱਧਰ 'ਤੇ ਵਧਾ ਸਕਦੇ ਨੇ।
ਪੰਜਾਬ ਦੇ ਜ਼ਿਆਦਾ ਕਿਸਾਨ ਛੋਟੇ ਹਨ, ਜੋ ਆਪਣੀ ਥੋੜ੍ਹੀ ਜ਼ਮੀਨ ਵਿੱਚ ਖੇਤੀ ਕਰਕੇ ਗੁਜ਼ਾਰੇ ਜੋਗੀ ਕਮਾਈ ਕਰ ਰਹੇ ਹਨ। ਜੇਕਰ ਉਹ ਖੇਤੀ ਦੇ ਨਾਲ ਹੋਰ ਦੂਜੇ ਸਹਾਇਕ ਕਿੱਤੇ ਅਪਣਾ ਲੈਣ ਤਾਂ ਉਹ ਵੱਡੇ ਅਤੇ ਜ਼ਿਆਦਾ ਜ਼ਮੀਨ ਵਾਲੇ ਕਿਸਾਨਾਂ ਤੋਂ ਜ਼ਿਆਦਾ ਪੈਸਾ ਕਮਾ ਸਕਦੇ ਹਨ। ਬਸ ਥੋੜ੍ਹੀ ਵੱਧ ਮਿਹਨਤ ਕਰਕੇ ਹੀ ਉਹ ਕਾਮਯਾਬੀ ਵੱਲ ਵੱਧ ਸਕਦੇ ਹਨ। ਹਰ ਕਿਸਾਨ ਨੂੰ ਖੇਤੀ ਦੇ ਨਾਲ ਨਾਲ ਖੇਤੀ ਸਹਾਇਕ ਕਿੱਤੇ ਅਪਣਾ ਕੇ ਵਧੇਰੇ ਆਮਦਨ ਪ੍ਰਾਪਤ ਕਰਨਾ ਅੱਜ ਦੇ ਸਮੇਂ ਦੀ ਮੁੱਖ ਮੰਗ ਹੈ।